ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਰਾਜਵੀਰ ਜਵੰਦੇ, ਯਕੀਨ ਮੰਨੋ ਕਿ ਇਹ ਨਾ ਪਤਾ ਨਹੀਂ ਕੀ ਗੱਲ ਹੈ ਯਾਰ, ਦੋ ਤਿੰਨ ਦਿਨ ਹੋ ਗਏ ਨੇ, ਅਜੀਬ ਜੀ ਬੋਝਲ ਜੀ ਤਬੀਅਤ ਹੋਈ ਖਲੋਤੀ ਹੈ।
ਇਹ ਕਿਹਾ ਵਾ ਕਿ ਹਰ ਹਾਂ, ਹਰ ਤਰਫ ਮੀਡੀਆ ਦੇ ਉੱਤੇ ਵੀ ਇਹੀ ਚੀਜ਼ਾਂ, ਉਹਨਾਂ ਦੀਆਂ ਤਸਵੀਰਾਂ ਭਾਜੀ ਦੀਆਂ, ਉਹਨਾਂ ਦੇ ਗਾਣੇ, ਹਰ ਚੀਜ਼, ਮਤਲਬ ਹਰ ਤਰਫ ਉਹੀ ਛਾਏ ਹੋਏ ਨੇ।
ਸਮਝ ਨਹੀਂ ਲੱਗਦੀ ਵੀ ਕਿ ਕੀ ਕਰੀਏ। ਹਾਏ ਹਾਏ।
ਤੇ ਦੂਸਰੀ ਤਰਫ ਵੇਖਿਆ ਜਾਏ ਕਿ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਹੋ ਗਿਆ ਹੋਇਆ ਤੇ ਅੱਜ ਜਦੋਂ ਕਹਿੰਦੇ ਨੇ ਉਹਨਾਂ ਦੇ ਫੁੱਲ ਚੁਗੇ ਗਏ ਨੇ ਤੇ ਉਹਨਾਂ ਦੀ ਮਾਤਾ ਦੀ ਜੋ ਹਾਲਤ ਸੀ ਨਾ, ਵੇਖੀ ਨਹੀਂ ਸੀ ਜਾ ਰਹੀ।
ਹਾਂ ਬਿਲਕੁਲ। ਓਏ ਹੋਏ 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 ਹੋਏ। ਅੱਛਾ ਦੇਖੋ, ਗੱਲ ਕਰਨ ਦਾ ਮਕਸਦ ਇਹ ਵੇ ਕਿ ਮਾਂ ਨੂੰ ਸਦਾ ਹੀ ਇਹ ਗਮ ਰਹਿਣਾ ਹੈ।
ਬਿਲਕੁਲ।
ਸਾਰਿਆਂ ਨੇ ਆਪਣੇ ਕੰਮੋਂ ਕਾਰੀ ਲੱਗ ਜਾਣਾ ਹੈ, ਠੀਕ ਹੈ, ਬੱਚਿਆਂ ਨੇ ਵੱਡੇ ਹੋ ਜਾਣਾ ਹੈ, ਠੀਕ ਹੈ, ਉਹਨਾਂ ਨੇ ਵੀ ਆਪਣੇ ਕੰਮੋਂ ਕਾਰੀ ਲੱਗ ਜਾਣਾ। ਇੱਕ ਵਾਹਦ ਮਾਂ ਦਾ ਦਿਲ ਇਹੋ ਜਿਹਾ ਹੈ ਕਿ ਉਹਦੇ ਦਿਲ ਦੇ ਵਿੱਚ ਜਿਹੜਾ ਤੀਰ ਵੱਜ ਗਿਆ ਹੈ ਨਾ, ਇਹ ਤੀਰ ਮਰਿਆ ਹੀ ਨਿਕਲਣਾ ਹੈ, ਉੱਦਾਂ ਨਹੀਂ ਨਿਕਲਿਆ ਜਾਣਾ, ਠੀਕ ਹੈ।
ਬਾਕੀ ਇਹ ਵੇ ਕਿ ਬੱਚਿਆਂ ਵਾ
ਉਹਨੇ ਰੋਜ਼ਾਨਾ ਹੀ ਮਰਨਾ ਹੈ, ਰੋਜ਼ਾਨਾ ਹੀ ਜੀਣਾ, ਉਹਨੇ ਰੋਜ਼ਾਨਾ ਹੀ ਰੋਣਾ ਹੈ, ਰੋਜ਼ਾਨਾ ਹੀ ਉਹਨੇ ਤੜਪਣਾ ਹੈ, ਠੀਕ ਹੈ। ਔਰ ਨਹੀਂ ਪੈਣੀ।
ਪਰ ਉਹ ਪੁੱਤਰ ਵਾਲੀ ਠੰਡ ਨਹੀਂ ਪੈਣੀ।
ਉਹ ਮੈਂ ਨਾ ਅਹ, ਜਵਿੰਦਰ ਭਾਜੀ ਦੀ ਨਾ ਇੱਕ ਆਪਣਾ ਵੀਡੀਓ ਵੇਖਣ ਦਿਆ ਸੀਗਾ ਤੇ ਜਦੋਂ ਉਹਨਾਂ ਦੇ ਬਾਪੂ ਜੀ ਮਤਲਬ ਕਿ ਬਿਮਾਰ ਸੀ ਨਾ, ਤੇ ਉਦੋਂ ਕਹਿੰਦੇ ਸੀਗੇ ਕਹਿੰਦੇ ਸੀਗੇ ਕਿ ਯਾਰ ਅਸੀਂ ਅਹ, ਚਲੋ ਹੁਣ ਤੇ ਰੱਬ ਦੀ ਕਿਰਪਾ ਹੈ, ਠੀਕ ਹੈ, ਰੱਬ ਦਾ ਕਰਮ ਸੀਗਾ ਕਿ ਚਾਰ ਰੁਪਈਏ ਹੈਗੇ ਸੀਗੇ, ਠੀਕ ਹੈ, ਰੱਬ ਸੋਹਣੇ ਦਿੱਤੇ ਹੋਏ ਸੀਗੇ, ਤੇ ਤਾਂ ਕਰਕੇ ਕਹਿੰਦਾ ਇਲਾਜ ਆਪਣੇ ਬਾਪੂ ਦਾ ਕਹਿੰਦਾ ਚੰਗੇ ਤਰੀਕੇ ਨਾਲ ਕਰਾ ਲਿਆ ਸੀਗਾ। ਤੇ ਜੇ ਕਹਿੰਦੇ ਅਗਰ ਮਤਲਬ ਕਿ ਨਾ ਮਤਲਬ ਕਿ ਚੜ੍ਹਾਈ ਇੰਨੀ ਹੁੰਦੀ, ਠੀਕ ਹੈ, ਤੇ ਨਾ ਚਾਰ ਰੁਪਈਏ ਹੁੰਦੇ, ਤੇ ਸ- ਅਸੀਂ ਇਹ ਸੋਚਦੇ ਪਏ ਕਿ ਸਾਡੇ ਬਾਪੂ ਦਾ ਕੀ ਹਾਲ ਹੋਣਾ ਸੀਗਾ, ਠੀਕ ਹੈ। ਪਰ ਦੇਖੋ ਅਜੇ ਪਿਛਲਾ ਗਮ ਮਾਤਾ ਭੁੱਲੀ ਨਹੀਂ ਹੈ ਤੇ ਅੱਗੋਂ ਪੁੱਤਰ ਦਾ ਗਮ ਆ ਮੱਥੇ 'ਚ ਵੱਜਿਆ, ਠੀਕ ਹੈ।
ਪਰ ਇਹ ਉਹ ਗਮ ਹੈ ਕਿ ਜਿਹੜਾ ਨਾ ਉਹਨਾਂ ਦੇ ਸੀਨੇ ਨੂੰ ਛੰਨੀ ਛੰਨੀ ਕਰ ਗਿਆ।
ਓਏ ਹੋਏ ਹੋਏ, ਛੰਨੀ ਛੰਨੀ ਕਰਤਾ ਹੈ।
ਦੂਸਰਾ ਵੇਖਿਆ ਜਾਏ ਕਿ ਬੱਚੇ ਵੀ ਹਜੇ ਬਹੁਤ ਛੋਟੇ ਨੇ, ਬਹੁਤ ਛੋਟੇ ਬੱਚੇ ਨੇ ਕਿ ਹਜੇ ਉਹਨਾਂ ਨੂੰ ਆਪ ਨਹੀਂ ਪਤਾ ਕਿ ਚੰਗਾ ਕੀ ਹੈ, ਮਾੜਾ ਕੀ ਹੈ।
ਬਹੁਤ ਛੋਟੇ, ਸਹੀ ਗੱਲ ਹੈ, ਠੀਕ ਹੈ।
ਜਿਹੜੀ ਬਹੁਤੀ ਮੁਸ਼ਕਲ ਹੈ ਉਹ ਭੈਣ ਵਾਸਤੇ ਹੈ, ਜਿਹਨੇ ਉਹਨਾਂ ਨੂੰ ਵੱਡਾ, ਉਹਨਾਂ ਦੀ ਪਰਵਰਿਸ਼ ਕਰਨੀ ਆ, ਇਸ ਮੁਆਸ਼ਰੇ ਵਿੱਚ ਸਰਵਾਈਵ ਕਰਨਾ।
ਓਏ ਹੋਏ ਹੋਏ ਹੋਏ। ਅਸੀਂ ਨਾ ਸੋਸ਼ਲ ਮੀਡੀਆ ਦੇ ਉੱਤੇ ਨਾ ਅਸੀਂ ਦੇਖਣ ਦੇ ਸੀਗੇ ਕਿ ਇੱਕ ਵੀਡੀਓ ਨਾ ਬੜੀ ਵਾ- ਬੜੀ ਗਰਦਿਸ਼ ਕਰਨ ਦੀ ਸੀ, ਬੜੇ ਵਾਇਰਲ ਹੋਇਆ, ਠੀਕ ਹੈ, ਕਿ ਇੱਕ ਉਹ ਅਹ, ਭੈਣ ਸੀਗੀ ਤੇ ਉਹ ਮਤਲਬ ਕਿ ਅਹ, ਕੋਈ ਹੋਰ ਆਪਣਾ ਵੀਰਾ ਮਰਿਆ ਹੋਇਆ ਸੀਗਾ ਤੇ ਮਤਲਬ ਕਿ ਉਹਦੇ ਮੂੰਹ ਨੂੰ ਲੱਗ ਕੇ ਤੇ ਉਹ ਉਹ ਮਤਲਬ ਪੱਗ ਵੀ, ਹਾਂ ਪੱਗ ਉਹਦੀ ਨੂੰ ਵੇਖ, ਠੀਕ ਹੈ।
ਆਹੋ, ਉਹਨੇ ਬਹੁਤ ਤਕਲੀਫ ਦਿੱਤੀ, ਬਹੁਤ ਤਕਲੀਫ ਦਿੱਤੀ। ਉਹਦੇ ਪਗੜੀ ਨੂੰ, ਹਾਂ, ਕਿ ਮੇਰੇ ਬੰਦੇ ਦੀ ਪੱਗ ਨੂੰ ਹੱਥ ਨਾ ਲਾਓ ਉਹਨੂੰ।
ਉਹ ਸਾਰਿਆਂ ਨੇ ਮਤਲਬ ਕਿ ਇਹੀ ਆਪਣਾ ਕਿਹਾ ਕਿ ਆਪਣਾ ਇਹ ਰਾਜਵੀਰ ਜਵੰਦੇ ਦੀ ਘਰ ਵਾਲੀ ਹੈ, ਠੀਕ ਹੈ।
ਉਹਨਾਂ ਨੇ ਟਾਈਟਲ ਬਕਾਇਦਾ ਦਿੱਤਾ ਹੋਇਆ ਸੀ ਉਹਨਾਂ ਨੇ ਇਹੀ ਟਾਈਟਲ।
ਹਾਂ, ਮਤਲਬ ਕਿ ਸਿਰਫ ਕੀ ਕਿ ਚਾਰ ਵਿਊਆਂ ਦੀ ਖਾਤਰ, ਠੀਕ ਹੈ, ਕਿ ਤੁਸੀਂ ਯਾਰ ਜਿਹੜਾ ਬੰਦਾ ਮਰ ਗਿਆ ਉਹਨੂੰ ਵੀ ਤੇ ਜਿਹੜੀ ਵਿਚਾਰੀ ਜਿਉਂਦੀ ਸਾਡੀ ਭੈਣ ਹੈ ਘਰ ਬੈਠੀ ਉਹਨੂੰ ਵੀ ਤੁਸੀਂ ਬਦਨਾਮ ਕਰਨ ਦੇ ਹੋ।
ਅੱਛਾ, ਵੇਖਿਆ ਜਾਏ ਨਾ ਤਾਂ ਉਹਨਾਂ ਦੀ ਮਿਸਿਸ ਦੀ ਮੈਨੂੰ ਨਹੀਂ ਲੱਗਦਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀਡੀਓ ਹੈ ਵੈ।
ਬਿਲਕੁਲ,
ਦੂਸਰੀ ਗੱਲ ਹੈ ਕਿ ਜਦੋਂ ਮੈਂ ਵੀਡੀਓ ਵੇਖੀ ਨਾ ਤੇ ਉਹਦੇ ਨਾਲ ਜਿਹੜੇ ਬੀਬੀ ਦੇ ਨਾਲ ਇੱਧਰ ਸਾਈਡ ਤੇ ਬੰਦਾ ਖੜਿਆ ਸੀ ਨਾ, ਉਹਨੇ ਕੋਟ ਪਾਇਆ ਹੋਇਆ ਸੀ ਸਰਦੀਆਂ ਵਾ।
ਮਤਲਬ ਕਿ ਉਹ ਸਰਦੀਆਂ ਦਾ ਸੀਗਾ।
ਸਰ ਕਿਸੇ ਦੀ ਵੀਡੀਓ, ਤੁਸੀਂ ਮਤਲਬ ਇੱਕ ਚੰਦ ਵਿਊਆਂ ਦੀ ਖਾਤਰ ਅਗਲੇ ਬੰਦੇ ਦੇ ਦਿਲ ਨਾਲ ਖੇਲ ਜਾਂਦੇ ਹੋ, ਉਹਨਾਂ ਦੇ ਜਜ਼ਬਾਤਾਂ ਨਾਲ ਖੇਲ ਜਾਂਦੇ ਹੋ।
ਅੱਛਾ, ਹੋਰ ਇਹ ਮੈਂ ਤੁਹਾਨੂੰ ਦੱਸਾਂ,
ਕੁਛ ਸ਼ਰਮ, ਕੁਛ ਹਯਾ ਹੋਣੀ ਚਾਹੀਦੀ ਆ। ਹਰ ਚੀਜ਼ ਪੈਸਾ ਨਹੀਂ ਹੁੰਦੀ ਹੈ।
ਬਿਲਕੁਲ ਠੀਕ ਹੈ। ਅੱਛਾ ਦੇਖੋ, ਮਰਿਆਂ ਦੇ ਉੱਤੇ ਵੀ ਕਹਿੰਦੇ ਨੇ ਵਿਊ ਸਾਨੂੰ ਆ ਜਾਵੇ, ਝੂਠੀਆਂ ਖਬਰਾਂ ਤੇ ਵੀ ਕਹਿੰਦੇ ਨੇ ਵਿਊ ਆ ਜਾਣ ਸਾਨੂੰ, ਠੀਕ ਹੈ। ਔਰ ਮੈਂ ਤੁਹਾਨੂੰ ਦੱਸਾਂ, ਉਹ ਵੀ ਇੱਕ ਪੁਲਿਸ ਵਾਲਾ ਸੀਗਾ ਕਿ ਜਿਹੜਾ ਆਪਣਾ ਉਹ ਮਤਲਬ ਕਿ ਅਹ, ਪਹਿਲੇ ਦਾ ਫੋਟੋ ਹੋਇਆ ਸੀਗਾ, ਠੀਕ ਹੈ।
ਕਿਤੇ ਸਰਦੀਆਂ 'ਚ ਫੌਤ ਹੋਇਆ।
ਔਰ ਇਹ ਸਰਦੀਆਂ ਦੀ ਵੀਡੀਓ ਸੀਗੀ, ਠੀਕ ਹੈ।
ਹਾਂਜੀ, ਬਿਲਕੁਲ।
ਔਰ ਇਹ ਸਮਝ ਲਓ ਉਹ ਸੀਗੀ ਉਹਦੇ ਘਰ ਵਾਲੀ, ਠੀਕ ਹੈ।
ਬਿਲਕੁਲ, ਬਹੁਤ ਵਾਇਰਲ ਜਾਂਦੀ ਹੈ, ਖਾਸ ਤੌਰ ਤੇ ਲਹਿੰਦੇ Punjab 'ਚ।
ਲੋਕਾਂ ਨੇ ਕੀ ਕੀਤਾ, ਲੋਕਾਂ ਨੇ ਕੀ ਕੀਤਾ ਕਿ ਥੱਲੇ ਜੀ ਰਾਜਵੀਰ ਜਵੰਦਾ ਦੀ ਘਰ ਵਾਲੀ ਲਿਖ ਕੇ, ਠੀਕ ਹੈ, ਤੇ ਉਸ ਵੀਡੀਓ ਨੂੰ ਬੜਾ, ਯਾਰ ਮੈਨੂੰ ਅੱਲਾ ਦੀ ਕਸਮ ਲੋਕੀ ਪਤਾ ਨਹੀਂ ਮਰਨ ਤੋਂ ਕਿਉਂ ਨਹੀਂ ਡਰਦੇ, ਠੀਕ ਹੈ। ਉਹ ਅੱਲਾ ਦੇ ਬੰਦਿਓ, ਕੱਲ ਨੂੰ ਤੁਹਾਡੇ ਤੇ ਵੀ ਟਾਈਮ ਆ ਸਕਦਾ ਹੈ, ਠੀਕ ਹੈ। ਤੁਸੀਂ ਸਿਰਫ ਚਾਰ ਵਿਊਆਂ ਦੀ ਖਾਤਰ, ਠੀਕ ਹੈ, ਉਹ ਵਿਚਾਰੀ ਘਰ ਬੈਠੀ ਭੋਲੀ ਭੈਣ ਨੂੰ, ਠੀਕ ਹੈ, ਉਹਨੂੰ ਬਦਨਾਮ ਕਰੀ ਜਾਂਦੇ ਪਏ ਹੋ। ਉਹਨੂੰ ਜੋ ਵੀਡੀਓ ਜੋ ਵੀਡੀਓ ਦੀ ਲਾਈ ਦੇ,
ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਹੀ ਕੋਈ ਨਹੀਂ। ਅੱਛਾ, ਵੇਖ ਲਓ ਕਿ ਹੁਣ ਵੀ ਹੁਣ ਵੀ ਜਿਹੜਾ ਵੈ ਕਿ ਰਾਜਵੀਰ ਵੀਰੇ ਦੀ ਮਾਤਾ ਜੀ ਜਿਹੜੇ ਨੇ, ਉਹਨਾਂ ਨੂੰ ਵਿਖਾਇਆ ਜਾ ਰਿਹਾ ਤੇ ਇੱਕ ਜਗ੍ਹਾ ਛੋਟੀ ਜਿਹੀ ਝਲਕ ਉਹਨਾਂ ਦੇ ਬੇਟੇ ਦੀ ਆਈ ਹੈ।
ਉਹ ਵੀ ਕੱਲ ਵਾਲੀ ਵੀਡੀਓ ਦੇ ਵਿੱਚ ਨਾ ਅ, ਆਪਣਾ ਉਹ- ਉਹਨੇ ਚੁੱਕਿਆ ਆਪਣਾ ਐਮੀ ਐਮੀ ਭਾਜੀ ਨੇ ਚੁੱਕਿਆ ਹੋਇਆ।
ਹਾਂ, ਬਕਾਇਦਾ ਕੋਈ ਉਹਨਾਂ ਨੇ ਆਪਣੀ ਮਿਸਿਸ ਨੂੰ ਜਾਂ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਕੀਤਾ ਹੋਇਆ। ਹਾਂ, ਤੇ ਮਾਤਾ ਜੀ ਦਾ ਇੱਕ ਅੱਗੇ ਇੰਟਰਵਿਊ ਆਇਆ ਸੀ, ਉਹਦੇ ਵਿੱਚ ਸਾਨੂੰ ਇੱਕ ਵਾਰੀ ਨਜ਼ਰ ਆਏ ਨੇ, ਨਹੀਂ ਤੇ ਉਹ ਮੈਨੂੰ ਲੱਗਦਾ ਉਹਨਾਂ ਦੀ ਫੈਮਿਲੀ ਸੋਸ਼ਲ ਮੀਡੀਆ ਦੇ ਉੱਤੇ ਹੈ ਹੀ ਨਹੀਂ ਹੈ।
ਬਿਲਕੁਲ।
ਬਾਕੀ ਰਾਜਵੀਰ ਵੀਰੇ ਦੀ ਆਪਣੀਆਂ ਤਸਵੀਰਾਂ ਨੇ, ਹੱਸਦੇ ਦੀਆਂ, ਖੇਡਦੇ ਦੀਆਂ, ਗੱਲਾਂ ਕਰਦੇ ਦੀਆਂ, ਉਹ ਵੇਖ ਕੇ ਤੇ ਇੱਕ ਵਾਰੀ ਵਾਕਈ ਦਿਲ ਨੂੰ ਖੋਹ ਪੈਂਦੀ ਹੈ ਕਿ ਵੇਖ ਲਓ, ਹੱਸਦਾ ਹਸਾਂਦਾ ਗੱਲਾਂ ਕਰਦਾ ਜਾ ਕਬਰੇ ਪਿਆ,
ਬਾਕੀ ਯਾਰ ਇਹ ਗਮ ਜਿਹੜਾ ਨਾ, ਅੱਛਾ ਦੇਖੋ, ਗੱਲ ਕਰਨ ਦਾ ਮਕਸਦ, ਮਾਂ ਦਾ ਪੁੱਤਰ ਚਲੇ ਗਿਆ, ਉਸ ਭੈਣ ਦਾ ਘਰ ਵਾਲਾ ਚਲੇ ਗਿਆ, ਬੱਚਿਆਂ ਦਾ ਪਿਓ ਚਲੇ ਗਿਆ, ਠੀਕ ਹੈ, ਪਰ ਲੋਕਾਂ ਲੋਕਾਂ ਦਾ ਕੁਝ ਨਹੀਂ ਗਿਆ, ਠੀਕ ਹੈ ਜੀ।
ਯਤੀਮ ਹੋ ਗਏ ਬੱਚੇ।
ਲੋਕ ਸਿਰਫ ਇਸ ਦੇ ਉੱਤੇ ਵੀ ਮਤਲਬ ਕਿ ਆਪਣਾ ਉਹ ਵਿਊ ਦੇ ਚੱਕਰਾਂ ਦੇ ਵਿੱਚ ਗਲਤ ਇਨਫੋਰਮੇਸ਼ਨ ਦੇਈ ਜਾਂਦੇ ਪਏ ਨੇ।
ਉਹ ਵੀ ਸਿਰਫ ਚੰਦ ਉਹ ਮੈਂ ਤੁਹਾਨੂੰ ਦੱਸਣ ਲੱਗੀ ਕਿ ਉਹ ਲੋਕ ਜਿਹੜੇ ਬੇਹਿੱਸ ਨੇ, ਜਿਹੜੇ ਬੇਹਿੱਸ ਨੇ, ਜਿਹੜੇ ਸਿਰਫ ਅਹਿਸਾਸ ਨਹੀਂ ਕਰਦੇ ਪਏ, ਲੇਕਿਨ ਜਿਹੜੇ ਸਾਡੇ ਆਪਣੇ ਭੈਣ ਜਿਵੇਂ ਕਿ ਕੱਲ ਜਿਹੜੀ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਆਪਣੇ ਜਿਹੜੇ ਦਿਲ ਦੀ ਜਿਹੜੀਆਂ ਗੱਲਾਂ ਸਨ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਭਈ ਸਾਡਾ ਨਹੀਂ ਸੀ ਦਿਲ ਕਰਦਾ ਉਸ ਦਿਨ ਵੀਡੀਓ ਬਣਾਉਣ ਨੂੰ ਇੰਝ ਕਰਕੇ।
ਬਿਲਕੁਲ ਠੀਕ ਹੈ, ਜਿਨ੍ਹਾਂ ਨੂੰ ਅਹਿਸਾਸ ਹੋਵੇ ਨਾ
ਕੱਲ ਵੀ ਉਂਝ ਅਸੀਂ ਤਿੰਨ ਚਾਰ ਵੀਡੀਓ ਐਵੇਂ ਕੋਈ ਦੋ ਜਾਂ ਤਿੰਨ ਵੀਡੀਓ ਪਾ ਦਿੱਤੀਆਂ ਨੇ, ਕੱਲ ਵੀ ਸਿਰਫ ਇੱਕ ਮਸਾਂ ਮਾਰ ਕੇ ਵੀਡੀਓ ਬਣਾਈ, ਦਿਲ ਨਹੀਂ ਸੀ ਕਰਦਾ ਪਿਆ। ਉਹ ਵੀ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕੀਤੀਆਂ, ਆਪਣਾ ਦਿਲ ਦਾ ਗੁਬਾਰ ਕੱਢਿਆ ਤੇ ਉਹ ਚੀਜ਼ਾਂ ਸਾਂਝੀਆਂ ਕੀਤੀਆਂ, ਕਿਉਂਕਿ ਤੁਸੀਂ ਸਾਡੀ ਫੈਮਿਲੀ ਹੋ, ਤੁਸੀਂ ਸਾਡੇ ਭੈਣ ਭਰਾ ਹੋ, ਤੇ ਫਿਰ ਅੱਗੋਂ ਤੁਸੀਂ ਵੀ ਸਾਡੇ ਨਾਲ।
ਯਾਰ, ਭਾਵੇਂ ਅਸੀਂ
ਅੱਛਾ, ਇੱਕ ਵੀਰੇ ਨੇ ਆਖਿਆ ਕਿ ਵੀਰੇ ਮੇਰਾ ਬੜਾ ਦਿਲ ਕਰਦਾ ਵੈ ਕਿ ਮੈਂ ਤੇਰੇ ਕੋਲ ਜਾਵਾਂ ਤੇ ਤੇਰੇ ਗਲੇ ਲੱਗ ਕੇ ਰੋਵਾਂ, ਮੈਂ ਤੇਰੇ ਗਲੇ ਲੱਗ ਕੇ ਰੋਵਾਂ।
ਹਾਏ ਹਾਏ
ਤੇ ਵਾਕਈ ਹੀ ਸਾਡਾ ਵੀ ਇਹੀ ਦਿਲ ਕਰਦਾ ਕਿ ਕਮ ਸੇ ਕਮ ਐਤਕੀ ਦਿਲ ਕੀਤਾ ਕਿ ਸਾਨੂੰ ਨਾ ਜਾਣਾ ਤੇ ਖਿੱਚ ਸੀ ਉੱਥੇ ਦੀ, ਦਿਲ ਕਰਦਾ ਸੀ ਕਿ ਉਸ ਜਗ੍ਹਾ ਤੇ ਜਾਈਏ, ਪਹੁੰਚੀਏ।
ਹਾਏ ਬਿਲਕੁਲ। ਜਦੋਂ ਅੱਛਾ ਦੇਖ ਲਓ, ਕਹਿੰਦੇ ਨੇ ਇਹ ਵੱਡਿਆਂ ਤੋਂ ਸੁਣੀ ਹੋਈ ਗੱਲ, ਕਹਿੰਦੇ ਨੇ ਕਿ ਤੁਸੀਂ ਖੁਸ਼ੀ ਦੇ ਵਿੱਚ ਅਗਰ ਕਿਸੇ ਦੀ ਸ਼ੁਮਾਰ ਨਹੀਂ ਨਾ ਹੁੰਦੇ ਤੇ ਚੱਲ ਜਾਂਦਾ ਹੈ, ਪਰ ਕਿਸੇ ਦੇ ਦੁੱਖ ਦਰਦ ਦੇ ਵਿੱਚ ਸ਼ਰੀਕ ਲਾਜ਼ਮੀ ਹੋਵੇ, ਠੀਕ ਹੈ।
ਮੈਂ ਮੇਰਾ ਆਪਣਾ ਪਰਸਨਲੀ ਦਿਲ ਕਰਦਾ ਪਿਆ ਸੀ ਕਿ ਮੈਂ ਜਾਵਾਂ, ਮਾਤਾ ਜੀ ਨੂੰ ਗਲੇ ਲਾਵਾਂ, ਉਹਨਾਂ ਨੂੰ ਹੌਸਲਾ ਦੇਵਾਂ, ਪਰ ਸਾਡੇ ਹੌਸਲਿਆਂ ਨਾਲ ਕੁਛ ਨਹੀਂ ਹੋਣਾ, ਸਾਡੇ ਹੌਸਲਿਆਂ ਨਾਲ ਵਾਕਈ ਕੁਛ ਨਹੀਂ ਹੋਣਾ ਹੈ।
ਹਾਏ ਹਾਏ
ਉਹ ਰੱਬ ਨੇ ਉਹਨਾਂ ਨੂੰ ਸਬਰ ਦੇਣਾ। ਸੁਬਹ ਜਦੋਂ ਮੈਂ ਵੇਖਿਆ ਨਾ ਵੀਡੀਓ ਕਿ ਉਹਨਾਂ ਦੇ ਫੁੱਲ ਚੁਗੇ ਜਾਂਦੇ ਸੀ ਤੇ ਮਾਤਾ ਨੂੰ ਲੈ ਕੇ ਜਾਇਆ ਜਾਂਦਾ ਸੀ ਤੇ ਮਾਤਾ ਨੂੰ ਦੋ ਬੰਦਿਆਂ ਨੇ ਫੜਿਆ ਹੋਇਆ ਸੀ,
ਬੇਸ਼ੱਕ ਬੇਸ਼ੱਕ। ਓਏ ਹੋਏ ਓਏ ਹੋਏ, ਉਹ ਅਲੱਗ ਉਹ ਤੇ ਵਿਚਾਰੀ ਕਮਲੀ ਹੋ ਗਈ ਹੈ, ਠੀਕ ਹੈ, ਉਹਦਾ ਜਵਾਨ ਪੁੱਤਰ ਚਲੇ ਗਿਆ।
ਤੇ ਕਹਿੰਦੇ ਨੇ ਕਿ ਉਹ ਉਹ ਉਹਨਾਂ ਦੀਆਂ ਆਵਾਜ਼ਾਂ ਵੀਡੀਓ ਚ ਆਉਂਦੀਆਂ ਸਨ ਤੇ ਉਹ ਸੁਣੀਆਂ ਨਹੀਂ ਸੀ ਜਾਂਦੀਆਂ ਹੈ।
ਓਏ ਹੋਏ
ਦਿਲ ਫਾਟਣ ਦਿਆ ਸੀ ਕਿ ਉਸ ਮਾਂ ਦੇ ਮਾਂ ਨੂੰ, ਮਾਂ ਅੰਨੀ ਹੋ ਗਈ ਹੈ, ਕੁਛ ਨਹੀਂ ਉਹਨੂੰ ਲੱਭਣ ਦਿਆ, ਦੁਨੀਆ ਉਹਦੀ ਖਤਮ ਹੋ ਗਈ ਹੈ, ਸਾਰਾ ਕੁਛ ਉਹਦਾ ਖਤਮ ਹੋ ਗਿਆ, ਉਸ ਭੈਣ ਦਾ ਸਾਰਾ ਕੁਛ ਖਤਮ ਹੋ ਗਿਆ, ਉਹਨਾਂ ਬੱਚਿਆਂ ਦਾ ਖਤਮ ਹੋ ਗਿਆ।
ਬਿਲਕੁਲ ਸਹੀ ਗੱਲ ਹੈ। ਉਹਦੀ ਤੇ ਉਹਦੀ ਤੇ ਰੋਸ਼ਨੀ ਚਲੇਗੀ, ਦੁਨੀਆ ਖਤਮ ਹੋ ਗਈ, ਉਹ ਸਿਰਫ ਹੁਣ।
ਮੈਂ ਬਸ ਇਹੀ ਦੁਆ ਕਰਨੀ ਕਿ ਰੱਬਾ ਉਹਨਾਂ ਬੱਚਿਆਂ ਵਾਸਤੇ ਕੁਛ ਤੂੰ ਚੰਗਾ ਹੀ ਸੋਚਿਆ ਹੋਏ, ਉਹ ਗਫੂਰ ਰਹੀਮ ਹੈ, ਚੰਗਾ ਸੋਚਿਆ ਹੋਏਗਾ ਉਹਨੇ।
ਬੇਸ਼ੱਕ। ਔਰ ਦੇਖੋ ਉਸ ਬੇਸ਼ੱਕ। ਅੱਛਾ ਦੇਖੋ, ਉਹ ਭੈਣ ਜਿਹੜੀ ਸਾਡੀ ਹੈ, ਠੀਕ ਹੈ, ਉਹ ਫਿਰ ਵੀ ਆਪਣੇ ਬੱਚਿਆਂ ਦੇ ਆਸਰੇ ਜ਼ਿੰਦਗੀ ਕੱਟ ਲੇਗੀ, ਠੀਕ ਹੈ, ਪਰ ਇਸ ਮਾਂ ਦਾ ਕੀ ਕਸੂਰ ਹੈ?
ਬਿਲਕੁਲ।
ਇਹ ਮਾਂ ਕਿਹਦੇ ਆਸਰੇ ਜ਼ਿੰਦਗੀ, ਨਾ ਇਹਦੇ ਸਿਰ ਦਾ ਸਾਈਂ ਰਹਿ ਗਿਆ, ਨਾ ਇਹਦਾ ਜਵਾਨ ਪੁੱਤਰ ਰਹਿ ਗਿਆ, ਠੀਕ ਹੈ, ਇਹ ਕਿਹਦੇ ਆਸਰੇ ਜੀਏਗੀ? ਇਹ ਤੇ ਰੋਜ਼ਾਨਾ ਮਰੇਗੀ, ਰੋਜ਼ਾਨਾ ਜੀਏਗੀ।
ਬਾਕੀ ਇਹ ਵੈ ਕਿ ਉਹਦਾ ਉਹਦਾ ਪੁੱਤਰ ਅੱਗੋਂ ਵੇਖ ਕੇ ਸੋ ਮਤਲਬ ਬੰਦੇ ਨੂੰ ਫਿਰ ਆਸ ਹੋ ਜਾਂਦੀ ਹੈ, ਸੋ ਆਸ ਹੋ ਜਾਂਦੀ ਹੈ।
ਹਾਏ,
ਉਹ ਵੀ ਲੋਕ ਹੁੰਦੇ ਨੇ ਕਿ ਜਿਨ੍ਹਾਂ ਦੇ ਸਾਰਾ ਕੁਛ ਹੀ ਮੁੱਕ ਜਾਂਦਾ।
ਇੱਥੇ ਸਿਰਫ
ਹੁਣ ਜੇ ਉਧਰ ਇੱਧਰ ਵੀ ਵੇਖਿਆ ਜੇ ਬਹੁਤ ਵੱਡਾ ਫੱਟ ਹੈ, ਤੇ ਉੱਧਰ ਵੀ ਵੇਖਿਆ ਜੇ ਕਿ ਸਿੱਧੂ ਵੀਰੇ ਦਾ ਵੀ ਬਹੁਤ ਵੱਡਾ ਫੱਟ ਸੀ।
ਓਏ ਹੋਏ, ਬਿਲਕੁਲ, ਬਹੁਤ ਬਹੁਤ ਵੱਡਾ, ਬਿਲਕੁਲ ਬਿਲਕੁਲ।
ਇਹਨਾਂ ਨੂੰ ਤੇ ਫੇਰ ਅੱਗੋਂ ਉਹਦੀ ਔਲਾਦ ਨਜ਼ਰ ਆਉਂਦੀ ਹੈ, ਉਸ ਮਾਂ ਨੂੰ ਤੇ ਕੁਛ ਵੀ ਨਹੀਂ ਸੀ ਨਜ਼ਰ ਆਉਂਦਾ।
ਅੱਛਾ ਉਹ ਦੇਖੋ,
ਤੇ ਰੱਬ ਨੇ ਵੇਖੋ ਕੀਤਾ ਨਾ, ਰੱਬ ਨੇ ਉਹਦੀ ਝੋਲੀ 'ਚ ਦੁਬਾਰਾ ਸਿੱਧੂ ਪਾ ਦਿੱਤਾ।
ਹਾਂ, ਅੱਛਾ ਦੇਖ ਲਓ ਕਿ ਰੱਬ ਨੇ ਸਬਰ ਦਿੱਤਾ, ਰੱਬ ਨੇ ਭਾਵੇਂ ਉਹਨਾਂ ਦੀ ਗੋਦੀ ਦੇ ਵਿੱਚ ਛੋਟਾ ਸਿੱਧੂ ਪਾਤਾ ਨਾ, ਠੀਕ ਹੈ, ਪਰ ਫਿਰ ਵੀ ਅਗਰ ਉਹਨਾਂ ਨੇ ਇੱਕ ਪਾਸੇ ਛੋਟਾ ਸਿੱਧੂ ਚੁੱਕਿਆ ਵੀ ਹੋਵੇ ਨਾ, ਤੇ ਫਿਰ ਵੀ ਅਗਰ ਤੁਸੀਂ ਵੱਡੇ ਸਿੱਧੂ ਦੀ ਗੱਲ ਕਰ ਲਓ ਨਾ, ਤੇ ਮੈਂ ਇਹ ਕਹਾਂਗਾ ਕਿ ਉਹਦੀ ਮਾਂ ਦੇ ਨਾ ਫਿਰ ਅੱਥਰੂ ਜਾਰੀ ਹੋ ਜਾਣਗੇ। ਕਿਉਂ? ਉਹ ਫੱਟ ਉਹਦਾ ਉੱਥੇ ਹੀ ਹੈ, ਉਹ ਫੱਟ ਉੱਥੇ ਹੀ ਹੈ।
ਫੈਜ਼ਾਨ ਸਾਹਿਬ, ਸੋਹਣਾ ਗੱਭਰੂ ਜਵਾਨ ਪੁੱਤਰ ਮਾਂ ਦਾ, ਮਾਂ ਦੇ ਹੱਥੋਂ ਖੇਡਦਾ ਹੱਸਦਾ ਹਸਾਂਦਾ ਤੁਰ ਗਿਆ, ਜਿਵੇਂ ਇਹ ਤੁਰ ਗਿਆ ਵੈ।
ਹਾਏ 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 ਹਾਏ,
ਪਤਾ ਸੀ ਕਿ ਮੇਰਾ ਪੁੱਤਰ ਚੱਲਾ ਵਾ ਆਪਣੇ ਸ਼ੌਕ ਪੂਰੇ ਕਰਨ ਵਾਸਤੇ ਤੇ ਵਾਪਸ ਉਹਨੇ ਨਹੀਂ ਆਣਾ ਹੈ।
ਨਹੀਂ ਆ,
ਇੰਨਾ ਬੰਦੇ ਨੂੰ ਪਤਾ ਹੋਵੇ ਨਾ ਤੇ ਮਾਵਾਂ ਤੇ ਪੁੱਤਰਾਂ ਨੂੰ ਇੱਥੋਂ ਇੱਥੇ ਨਾ ਹਿੱਲਣ ਦੇ।
ਹਾਏ ਹਾਏ। ਅੱਛਾ ਹੋਰ ਸਭ ਤੋਂ ਉਹਨਾਂ ਦੇ ਜਿਹੜੇ ਕਲੋਜ਼ ਸੀਗੇ ਆਪਣਾ ਰਾਜਵੀਰ ਜਵਿੰਦਾ ਦੇ, ਮਤਲਬ ਕਿ ਕਲਾਸ ਫੈਲੋ, ਠੀਕ ਹੈ, ਜਿਹੜੇ ਉਹਨਾਂ ਦੇ ਕਾਲਜ 'ਚ ਪੜ੍ਹੇ ਨੇ, ਉਹਨਾਂ ਦੇ ਕੰਵਰ ਗਰੇਵਾਲ ਸਾਹਿਬ, ਐਮੀ ਵਿਰਕ, ਕੁਲਵਿੰਦਰ ਬਿੱਲਾ, ਠੀਕ ਹੈ, ਖੁਦਾ ਦੀ ਕਸਮ ਹੈ ਜਿਹੜੇ ਉਹਨਾਂ ਦੇ ਯਾਰ ਸੀ ਨਾ, ਜਿਹੜੇ ਜਿਗਰੀ, ਕਸਮ ਹੈ ਇਹਨਾਂ ਨੂੰ ਵੀ ਮੈਂ ਕੱਲ ਟੁੱਟਦੇ ਰੋਂਦੇ ਵੇਖਿਆ ਯਾਰ।
ਉਹਨਾਂ ਦੇ ਯਾਰ ਜਿਹੜੇ ਜਿਗਰੀ ਯਾਰ, ਐਮੀ ਵਿਰਕ ਨੂੰ ਵੇਖਿਆ ਸੀ।
ਹਾਏ
ਅੱਛਾ, ਫਿਰ ਉਸ ਤੋਂ ਬਾਅਦ ਰਣਜੀਤ ਬਾਵਾ ਜੀ, ਉਹ ਬੱਚੇ ਉਹਨਾਂ ਦੇ ਪੁੱਤਰ ਨੂੰ ਚੁੱਕਿਆ ਹੋਇਆ ਸੀ ਤੇ ਇੰਝ ਬੁੱਕੀ ਬੁੱਕੀ ਰੋਂਦੇ ਸਨ, ਬੁੱਕੀ ਬੁੱਕੀ ਰੋਂਦੇ ਸਨ।
ਹਾਏ ਹਾਏ, ਕਿਉਂਕਿ ਅੱਜ ਉਹਨਾਂ ਦੇ ਫੁੱਲ ਚੁਗੇ ਗਏ ਸੀਗੇ, ਠੀਕ ਹੈ, ਤੇ ਯਕੀਨ ਮੰਨੋ ਜਦੋਂ ਦੇਖੋ ਬਾਰ-ਬਾਰ ਮਤਲਬ ਕਿ ਕੱਲ ਵੀ ਉਹਨਾਂ ਦਾ ਇਹੀ ਹਾਲ ਸੀ ਤੇ ਅੱਜ ਵੀ ਉਹਨਾਂ ਦਾ ਇਹੀ ਹਾਲ ਹੈ। ਉਹਨਾਂ ਦੀ ਮਾਤਾ ਦਾ ਤੇ ਸਦਾ ਇਹੀ ਹਾਲ ਹੀ ਰਹਿਣਾ, ਠੀਕ ਹੈ, ਰੱਬ ਹੀ ਉਹਨਾਂ ਨੂੰ ਸਬਰ ਦੇਵੇ ਤੇ ਸਬਰ ਦੇਵੇ।
ਸਾਡੇ ਸਾਡੇ ਜਦੋਂ ਇੰਝ ਵੀਰਾ ਸਾਡਾ ਆਪਣਾ ਵੱਡਾ ਫੌਤ ਹੋਇਆ ਸੀ ਨਾ, ਸਾਡੀ ਅੰਮੀ ਤਿੰਨ ਦਿਨ ਜ਼ਬਾਨ ਨਹੀਂ ਸੀ ਮੂੰਹ 'ਚ ਪਾਈ ਹੈ, ਮੇਰਾ ਪੁੱਤਰ ਮੇਰਾ ਪੁੱਤਰ।
ਯਾਰ ਕੱਲ
ਫਿਰ ਸਾਨੂੰ ਕਿਸੇ ਨੇ ਆਖਿਆ ਕਿ ਉਹਦੇ ਕਬਰ ਦੀ ਜਿਹੜੀ ਮਿੱਟੀ ਆ ਨਾ, ਉਹ ਲਿਆ ਕੇ ਥੋੜ੍ਹੀ ਜਿਹੀ ਪਾਣੀ 'ਚ ਘੋਲ ਕੇ ਇਹਨੂੰ ਦਵੋ, ਅੰਮਾ ਨੂੰ ਪਿਲਾ ਦਿਓ, ਅੰਮਾ ਨੂੰ ਕੁਛ ਸਬਰ ਆ ਜਾਏ। ਸਬਰ ਨਹੀਂ ਸੀ ਆਉਂਦਾ, ਸਿੱਧੀ ਗੱਲ ਹੈ, ਸਬਰ ਨਹੀਂ ਸੀ ਆਉਂਦਾ।
ਨਹੀਂ ਸੀ ਸਬਰ ਆਉਂਦਾ, ਅੱਲਾ ਦੀ ਕਸਮ ਹੈ ਬੜਾ ਸਬਰ।
ਇੱਕ ਮਿੰਟ ਅੱਖ ਨਹੀਂ ਸੀ ਬੰਦ ਕਰਦੇ। ਮੇਰਾ ਪੁੱਤਰ ਬੋਲ ਬੋਲ ਕੇ ਰੋ ਰੋ ਕੇ ਗਲਾ ਜਿਹੜਾ ਵਾ ਨਾ ਉਹ ਬਹਿ ਗਿਆ ਸੀ। ਬਸ ਸੁੱਤੇ ਜੇ ਮਾੜੀ ਜਿਹੀ ਅੱਖ ਲੱਗੀ ਹੋਈ ਹੈ ਤੇ ਬੁੱਲ ਹਿਲਦੇ ਪਏ ਨੇ, ਮੇਰਾ ਇਮਰਾਨ, ਮੇਰਾ ਇਮਰਾਨ, ਮੇਰਾ ਪੁੱਤਰ, ਮੇਰਾ ਪੁੱਤਰ, ਐ ਇੰਜ ਸੇ ਇਹ ਹਾਲ ਸੀ।
ਹੈ, ਸੁੱਤੀ ਪਈ ਦੇ ਵੀ ਅੱਥਰੂ ਵਗੀ ਜਾ ਰਹੇ ਨੇ। ਰਾਤੀ ਰਾਤੀ ਇਹ ਮਾਂ ਮੇਰੀ ਮੇਰੇ ਘਰ ਸੀਗੀ, ਠੀਕ ਹੈ, ਉੱਦਾਂ ਉਹਦਾ ਭੈਣ ਮਰੀਜ਼ ਸਜਾਦ ਵੀਰੇ ਦੇ ਘਰ ਹੁੰਦੇ ਨੇ, ਠੀਕ ਹੈ, ਤੇ ਰਾਤੀ ਮੇਰੇ ਕੋਲ ਸੀਗੇ, ਠੀਕ ਹੈ, ਰਾਤੀ ਮੇਰੇ ਕੋਲ ਆਏ ਹੋਏ ਸੀਗੇ ਤੇ ਬੈਠੇ ਤੇ ਤੇ ਮਾਂ ਮੇਰੀ ਕਹਿੰਦੀ, ਪੁੱਤਰ, ਉਹ ਜਿਹੜਾ ਆਪਣਾ ਮੁੰਡਾ ਆਪਣਾ ਗਾਉਂਦਾ ਸੀ ਨਾ, ਉਹ ਬੜਾ ਮੈਨੂੰ ਚੜਦਾ ਚੜਿੰਦਾ ਸੀ, ਜਵਾਨ ਸੀਗਾ। ਮੈਂ ਤਸਵੀਰ ਵੀ ਵਿਖਾਈ, ਅੰਮੀ ਕਹਿੰਦੀ ਹਾਂ ਇਹੀ ਹੈ। ਮੈਂ ਕਿਹਾ ਮਾਂ, ਮੈਂ ਤੈਨੂੰ ਇਹਨਾਂ ਦਾ ਇਹਨਾਂ ਦਾ ਇੱਕ ਗਾਣਾ ਸੁਣਾਉਣਾ। ਮੈਂ ਵੀ ਕਹਾਂ, ਮੈਂ ਮਾਵਾਂ ਸੌਂਗ ਲਾ ਕੇ ਦੇਤਾ। ਖੁਦਾ ਦੀ ਕਸਮ ਹੈ, ਮਾਂ ਮੇਰੀ ਉਹ ਸੌਂਗ ਸੁਣੀ ਜਾਵੇ ਤੇ ਨਾਲ ਨਾਲ ਰੋਈ ਜਾਵੇ, ਅੱਥਰੂ ਉਹਦੇ ਵਗੀ ਜਾਣ। ਮੈਂ ਕਿਹਾ ਹੁਣ ਇਹ ਗਾਣਾ ਵੀ ਸੁਣੀ ਜਾਂਦੀ ਹੈ, ਠੀਕ ਹੈ, ਇਹਨੂੰ ਆਪਣਾ ਪੁੱਤ ਯਾਦ ਆ ਗਿਆ, ਠੀਕ ਹੈ, ਇਹ ਆਪਣੇ ਪੁੱਤ ਦੇ, ਕਿਉਂ ਮਾਵਾਂ ਦੇ ਦਿਲ ਨਰਮ ਗੁਲਾਬੋ, ਠੀਕ ਹੈ, ਮਾਵਾਂ ਦੇ ਦਿਲ ਜਿਹੜੇ ਹੁੰਦੇ ਨਾ ਬੜੇ ਨਰਮ ਹੁੰਦੇ ਨੇ। ਇਹਨਾਂ ਨੂੰ ਜਦੋਂ ਹੀ ਤੁਸੀਂ ਕੋਈ ਇਹੋ ਜਿਹੀ ਚੀਜ਼ ਵਿਖਾਓਗੇ ਨਾ, ਇਹਨਾਂ ਨੂੰ ਟੱਕ ਆਪਣਾ ਫੱਟ ਯਾਦ ਆ ਜਾਣਾ।
ਅੱਛਾ, ਦੂਸਰੀ ਗੱਲ ਹੈ ਕਿ ਵੇਖ ਲਓ, ਕਈ ਮਾਵਾਂ ਇੰਜ ਦੀਆਂ ਨੇ ਜਿਹੜੇ ਦੁੱਖ ਲੈ ਕੇ ਬੈਠੀਆਂ ਹੋਈਆਂ ਨੇ। ਰਾਜਵੀਰ ਰਾਜਵੀਰ ਜਵੰਦਾ ਤੇ ਫੇਮਸ ਹੀ ਤਦ ਕਰਕੇ ਸਾਰੀਆਂ ਗੱਲਾਂ ਪਤਾ।
ਹਾਂ,
ਪਰ ਇੱਕ ਚੀਜ਼ ਵੇਖੋ ਕਿ ਮਾਂ ਜਿਹੜੀ ਆ ਨਾ, ਉਹਦੇ ਉਹਦਾ ਬੋਲਣਾ ਉਹ ਆਪਣੀਆਂ ਕੰਨਾਂ ਨਾਲ ਸੁਣ ਸਕਦੀ ਆ, ਕਿਤੇ ਆਪਣੇ ਦਿਲ ਨੂੰ ਤਸੱਲੀ ਦੇ ਸਕਦੀ ਆ ਕਿ ਮੇਰੇ ਪੁੱਤਰ ਦੇ ਬੋਲ ਮੇਰੇ ਕੰਨਾਂ 'ਚ ਪੈਣ ਡਏ ਨੇ।
ਹਾਏ ਹਾਏ, ਬੇਸ਼ੱਕ,
ਲੇਕਿਨ ਕਈ ਮਾਵਾਂ ਐਸੀਆਂ ਨੇ ਕਿ ਪੁੱਤਰ ਮਨਾਂ ਮਿੱਟੀਆਂ ਥੱਲੇ ਤੁਰ ਗਏ ਨੇ ਤੇ ਇੰਝ ਹੀ ਰੋਲਦੀਆਂ ਫਿਰਦੀਆਂ ਨੇ, ਬੁੱਢੀਆਂ ਹੋ ਗਈਆਂ ਨੇ, ਮਤਲਬ ਹਰ ਚੀਜ਼ ਹੀ ਖਤਮ ਹੋ ਗਈ ਆ।
ਹਾਏ ਹਾਏ,
ਵਾਕਈ ਮਾਂ ਪਿਓ ਦਾ ਸਹਾਰਾ ਹੁੰਦੇ ਨੇ ਜਵਾਨ ਪੁੱਤਰ।
ਬਿਲਕੁਲ ਬਿਲਕੁਲ। ਜਵਾਨ ਪੁੱਤਰ ਜਿਹੜੇ ਨਾ, ਯਕੀਨ ਮੰਨੋ, ਜਵਾਨ ਪੁੱਤਰ ਚਲੇ ਜਾਣ ਨਾ ਤੇ ਮਾਂ ਪਿਓ ਸਿਰਫ ਜ਼ਿੰਦਾ ਲਾਸ਼ਾਂ ਬਣ ਕੇ ਫਿਰਦੀਆਂ ਨੇ। ਚਲੋ ਪਹਿਲੇ ਅੱਜ ਤੁਹਾਨੂੰ ਵੀਡੀਓ ਵਿਖਾਇਆ, ਅੱਜ ਇਹਨਾਂ ਦੇ ਆਪਣਾ ਫੁੱਲ ਚੁਗੇ ਗਏ ਨੇ, ਠੀਕ ਹੈ, ਤੇ ਉੱਥੇ ਰਾਜਵੀਰ ਆਪਣਾ ਆਪਣਾ ਕੰਵਰ ਗਰੇਵਾਲ ਵੀ, ਐਮੀ ਵਿਰਕ, ਕੁਲਵਿੰਦਰ ਬਿੱਲਾ ਵੀ ਉੱਥੇ ਹੀ ਨੇ।
ਕੰਵਰ ਗਰੇਵਾਲ, ਐਮੀ ਵਿਰਕ, ਕੁਲਵਿੰਦਰ ਬਿੱਲਾ ਸਾਰੇ ਉੱਥੇ ਇਕੱਠੇ ਹੋਏ ਹੋਏ ਨੇ। ਚਲੋ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਉਸ ਤੋਂ ਬਾਅਦ ਇੱਥੇ ਗੱਲਬਾਤ ਕਰਾਂਗੇ।
ਐਮੀ ਵਿਰਕ, ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਨਾਲ ਨਜ਼ਰ ਆਏ ਨੇ। ਉਹ ਯਾਰ ਜਿਨ੍ਹਾਂ ਦੇ ਨਾਲ ਕਦੇ ਕਾਲਜ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਸਨ, ਕਿ ਨਹੀਂ ਸੀ ਪਤਾ ਕਿ ਯਾਰ ਅੱਧ ਵਿਚਾਲੇ ਇੰਜ ਛੱਡ ਕੇ ਚਲਾ ਜਾਏਗਾ। ਪ੍ਰੋ Punjab ਟੀਵੀ ਦੇਖ ਰਹੇ ਹੋ ਤੁਸੀਂ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਰਾਜਵੀਰ ਜਵੰਦਾ ਦੀ, ਜਿੱਥੇ ਫੁੱਲ ਚੁਗੇ ਜਾ ਰਹੇ ਨੇ। ਬੇਹੱਦ ਭਾਵੁਕ ਤਸਵੀਰ ਹੈ ਜਦੋਂ ਰਾਜਵੀਰ ਜਵੰਦਾ ਦੇ ਜਿਗਰੀ ਯਾਰਾਂ ਦੇ ਵੱਲੋਂ ਉਸ ਤੇ ਫੁੱਲ ਜਿਹੜੇ ਚੁਗੇ ਗਏ ਨੇ। ਇਸ ਮੌਕੇ ਤੇ ਦੱਸਦੀ ਕਿ ਬੀਤੇ ਦਿਨ ਜਿੱਥੇ ਅੰਤਿਮ ਸੰਸਕਾਰ ਕੀਤਾ ਗਿਆ ਸੀ ਰਾਜਵੀਰ ਜਵੰਦਾ ਦਾ, ਤੇ ਅੱਜ ਉਹਨਾਂ ਦੇ ਫੁੱਲ ਜਿਹੜੇ ਚੁਗੇ ਗਏ ਨੇ। ਇਸ ਮੌਕੇ ਤੇ ਪਰਿਵਾਰ ਬੇਹੱਦ ਭਾਵੁਕ ਹੋਇਆ ਹੈ। ਐਮੀ ਵਿਰਕ, ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਨਾਲ ਨਜ਼ਰ ਆਏ ਨੇ, ਬੇਹੱਦ ਭਾਵੁਕ ਹੋਏ ਨੇ, ਕਿਉਂਕਿ ਉਹ ਯਾਰ ਜਿਨ੍ਹਾਂ ਦੇ ਨਾਲ ਕਦੇ ਕਾਲਜ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਸਨ, ਜ਼ਿੰਦਗੀ ਦੇ ਵਿੱਚ ਅੱਗੇ ਮੁਕਾਮ ਹਾਸਲ ਕਰਨ ਦੇ ਲਈ ਜੋ ਹੈ ਇੱਕ ਦੂਜੇ ਦੇ ਨਾਲ ਵਾਅਦੇ ਕੀਤੇ ਸੀ, ਲੇਕਿਨ ਨਹੀਂ ਸੀ ਪਤਾ ਕਿ ਯਾਰ ਅੱਧ ਵਿਚਾਲੇ ਇੰਜ ਛੱਡ ਕੇ ਚਲਾ ਜਾਏਗਾ। ਸੋ ਬੇਹੱਦ ਭਾਵੁਕ ਹੋਏ ਨੇ ਇਸ ਮੌਕੇ ਤੇ ਰਾਜਵੀਰ ਜਵੰਦਾ ਦੇ ਜਿਗਰੀ ਯਾਰ ਤੇ ਦੂਜੇ ਪਾਸੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਬੀਤੇ ਦਿਨ ਜਦੋਂ ਅੰਤਿਮ ਸੰਸਕਾਰ ਹੋਇਆ ਪੁੱਤ ਦਾ ਤੇ ਅੱਜ ਪੁੱਤ ਦੇ ਫੁੱਲ ਚੁਗਣ ਦੇ ਲਈ ਮਾਂ ਉਸ ਸਕੂਲ ਦੇ ਵਿੱਚ ਉਸ ਥਾਂ ਦੇ ਉੱਤੇ ਪੁੱਜੀ ਜਿੱਥੇ ਪੁੱਤ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਸੇ ਥਾਂ ਦੇ ਉੱਤੇ ਮਾਂ ਬੜੇ ਚਾਵਾਂ ਦੇ ਨਾਲ ਆਪਣੇ ਪੁੱਤ ਨੂੰ ਸਕੂਲ ਭੇਜਦੀ ਸੀ, ਕਿਉਂਕਿ ਇਸੇ ਥਾਂ ਦੇ ਉੱਤੇ ਰਾਜਵੀਰ ਜਵੰਦਾ ਨੇ ਗਾਉਣਾ ਸ਼ੁਰੂ ਕੀਤਾ ਸੀ, ਲੇਕਿਨ ਨਹੀਂ ਸੀ ਪਤਾ ਕਿ ਇਸੇ ਥਾਂ ਦੇ ਉੱਤੇ ਉਸ ਦੀ ਆਵਾਜ਼ ਜੋ ਹੈ ਖਾਮੋਸ਼ ਹੋ ਜਾਏਗੀ। ਤੇ ਅੱਜ ਜਦੋਂ ਉਹਨਾਂ ਦੇ ਫੁੱਲ ਚੁਗੇ ਗਏ ਨੇ, ਮਾਂ ਬੇਹੱਦ ਭਾਵੁਕ ਹੋਈ ਹੈ। ਰਾਜਵੀਰ ਜਵੰਦਾ ਦੀ ਮਾਤਾ ਜਦੋਂ ਪੁੱਤ ਦੇ ਫੁੱਲ ਚੁਗਣ ਦੇ ਲਈ ਪੁੱਜੀ ਤਾਂ ਉਹਨਾਂ ਤੋਂ ਤੁਰਿਆ ਨਹੀਂ ਸੀ ਜਾ ਰਿਹਾ, ਉਹਨਾਂ ਤੋਂ ਸਹਾਰਾ ਦੇ ਕੇ ਇਸ ਥਾਂ ਦੇ ਉੱਤੇ ਲਿਆਂਦਾ ਗਿਆ। ਜਦੋਂ ਆਪਣੇ ਪੁੱਤ ਦੇ ਫੁੱਲ ਹੱਥਾਂ ਦੇ ਵਿੱਚ ਫੜੇ ਤਾਂ ਮਾਂ ਧਾਹਾਂ ਮਾਰ ਕੇ ਰੋਂਦੀ ਹੈ, ਆਪਣੇ ਪੁੱਤ ਨੂੰ ਆਵਾਜ਼ਾਂ ਮਾਰਦੀ ਹੈ ਕਿ ਜਵੰਦਿਆ ਇੱਕ ਵਾਰ ਤੂੰ ਵਾਪਸ ਆ ਜਾ। ਉਹ ਮਾਂ ਜਿਹੜੀ ਬਾਰਾਂ ਦਿਨਾਂ ਤੋਂ ਲਗਾਤਾਰ ਆਪਣੇ ਪੁੱਤ ਦੀ ਉਡੀਕ ਕਰ ਰਹੀ ਸੀ ਕਿ ਇੱਕ ਵਾਰ ਉੱਠੇਗਾ, ਮੈਨੂੰ ਆਵਾਜ਼ ਮਾਰੇਗਾ, ਠੀਕ ਹੋਏਗਾ, ਲੇਕਿਨ ਨਹੀਂ ਸੀ ਪਤਾ ਕਿ ਮਾੜੀ ਖਬਰ ਜੋ ਹੈ ਉਸਦੇ ਘਰ ਨੂੰ ਉਜਾੜ ਕੇ ਰੱਖ ਦੇਵੇਗੀ। ਸੋ ਰਾਜਵੀਰ ਜਵੰਦਾ ਜਿਨ੍ਹਾਂ ਦਾ ਬੀਤੇ ਦਿਨ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ, ਜਦੋਂ ਰਾਜਵੀਰ ਜਵੰਦਾ ਦੇ ਦੇਹਾਂਤ ਦੀ ਖਬਰ ਹਰ ਇੱਕ ਤੱਕ ਪੁੱਜੀ ਤਾਂ ਹਰ ਇੱਕ ਦੀ ਅੱਖ ਜਿਹੜੀ ਨਮ ਹੁੰਦੀ ਹੈ। ਤੇ ਉਸੇ ਤੋਂ ਬਾਅਦ ਕੱਲ ਜਦੋਂ ਅੰਤਿਮ ਸੰਸਕਾਰ ਕੀਤਾ ਗਿਆ, ਉਹਨਾਂ ਨੂੰ ਜਿੰਨੇ ਵੀ ਚਾਹਣ ਵਾਲੇ ਨੇ, ਜਿੰਨੇ ਵੀ ਉਹਨਾਂ ਦੇ ਸਾਥੀ ਕਲਾਕਾਰ ਸਨ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਵੱਲੋਂ ਭਿੱਜੀਆਂ ਅੱਖਾਂ ਦੇ ਨਾਲ ਆਖਰੀ ਵਿਦਾਇਗੀ ਰਾਜਵੀਰ ਜਵੰਦਾ ਨੂੰ ਦਿੱਤੀ ਗਈ ਹੈ। ਤੇ ਅੱਜ ਪਰਿਵਾਰਕ ਮੈਂਬਰਾਂ ਦੇ ਵੱਲੋਂ ਬੇਹੱਦ ਹੀ ਭਾਵੁਕ ਹੋ ਕੇ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਤਾਂ ਇੱਥੇ ਬੇਹੱਦ ਭਾਵੁਕ ਪਲ ਨੇ ਉਹ ਰਾਜਵੀਰ ਜਵੰਦਾ ਜਿਹੜਾ ਹਮੇਸ਼ਾ ਹੱਸਦਾ ਰਹਿੰਦਾ ਸੀ, ਲੇਕਿਨ ਉਹ ਇਸ ਥਾਂ ਦੇ ਉੱਤੇ ਖਾਮੋਸ਼ ਹੋ ਗਿਆ। ਮਾਂ ਜਦੋਂ ਇਸ ਚਿਖਾ ਦੇ ਲਾਗੇ ਖੜੀ ਸੀ ਤਾਂ ਉਸ ਦੀਆਂ ਧਾਹਾਂ ਨਿਕਲ ਗਈਆਂ ਕਿ ਉਸ ਦਾ ਪੁੱਤ ਇਸ ਜਹਾਨੋਂ ਚਲਾ ਗਿਆ, ਜਿਸ ਨੂੰ ਉਹ ਕਦੇ ਗਲਵੱਕੜੀ ਨਹੀਂ ਪਾ ਸਕੇਗੀ। ਮਾਂ ਜਿਹਨੇ ਆਪਣੇ ਪੁੱਤ ਨੂੰ ਕਦੇ ਘਰੋਂ ਇੰਜ ਨਹੀਂ ਤੋਰਿਆ ਹੋਏਗਾ, ਉਹਨੂੰ ਨਹੀਂ ਸੀ ਪਤਾ ਕਿ ਮੇਰਾ ਪੁੱਤ ਜਿਹੜਾ ਵਾਪਸ ਨਹੀਂ ਪਰਤੇਗਾ। ਸੋ ਜਿੱਥੇ ਬੀਤੇ ਦਿਨ ਅੰਤਿਮ ਸੰਸਕਾਰ ਕੀਤਾ ਗਿਆ ਰਾਜਵੀਰ ਜਵੰਦਾ ਦਾ, ਅੱਜ ਉਹਨਾਂ ਦੇ ਫੁੱਲ ਜੱਦੀ ਪਿੰਡ ਪੋਨਾ ਤੋਂ ਜੋ ਹੈ ਚੁਗੇ ਗਏ ਨੇ। ਤੇ ਉਸੇ ਤੋਂ ਬਾਅਦ ਦੱਸ ਦਈਏ ਕਿ ਹੁਣ ਪਰਿਵਾਰਕ ਮੈਂਬਰ ਬੇਹੱਦ ਭਾਵੁਕ। ਇਹ ਥਾਂ ਜਿੱਥੇ ਰਾਜਵੀਰ ਜਵੰਦਾ ਖਾਮੋਸ਼ ਹੋ ਗਿਆ, ਇੱਥੇ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ ਸੀ ਤੇ ਅੱਜ ਉਹਨਾਂ ਦੇ ਜੋ ਕਰੀਬੀ ਯਾਰ ਨੇ ਰਾਜਵੀਰ ਜਵੰਦਾ ਦੇ, ਕੁਲਵਿੰਦਰ ਬਿੱਲਾ ਹੋਰੇ ਨਾਲ ਕੰਵਰ ਗਰੇਵਾਲ ਤੇ ਐਮੀ ਵਿਰਕ, ਜਿਨ੍ਹਾਂ ਦੇ ਵੱਲੋਂ ਨਮ ਅੱਖਾਂ ਦੇ ਨਾਲ ਆਪਣੇ ਦੋਸਤ ਦੇ, ਆਪਣੇ ਮਿੱਤਰ ਦੇ ਫੁੱਲ ਜਿਹੜੇ ਚੁਗੇ ਗਏ ਨੇ। ਉਹ ਯਾਰ ਜਿਸ ਦੇ ਨਾਲ ਲੱਖਾਂ ਵਾਅਦੇ ਕੀਤੇ ਹੋਣਗੇ ਕਿ ਅਸੀਂ ਇੰਜ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂਗੇ, ਇੰਜ ਬੁਲੰਦੀਆਂ ਹਾਸਲ ਕਰਾਂਗੇ, ਇੰਜ ਸਟੇਜਾਂ ਸਾਂਝੀਆਂ ਕਰਾਂਗੇ। ਕੰਵਰ ਗਰੇਵਾਲ ਕਿਉਂਕਿ ਇਕੱਠੇ ਕੁਲਵਿੰਦਰ ਬਿੱਲਾ ਹੋਰੇ ਕਾਲਜ ਦੇ ਵਿੱਚ ਰਹੇ ਨੇ, ਲੇਕਿਨ ਨਹੀਂ ਸੀ ਪਤਾ ਇਸ ਥਾਂ ਦੇ ਉੱਤੇ ਇੰਜ ਵਿਛੜ ਜਾਣਗੇ।
ਕਿ ਜਿਨ੍ਹਾਂ ਦੇ ਨਾਲ ਇਕੱਠੇ ਬਹਿ ਕੇ ਚਾਵਾਂ ਸਾਂਝੀਆਂ ਕੀਤੀਆਂ ਹੋਣ, ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਹੋਣ, ਉਹਨਾਂ ਯਾਰਾਂ ਦਾ ਜਹਾਨੋਂ ਚਲਿਆ ਜਾਣਾ ਬੜਾ ਔਖਾ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਭਰਾਵਾਂ ਵਰਗੇ ਯਾਰ ਸਨ ਆਪਸ ਦੇ ਵਿੱਚ, ਤੇ ਜਦੋਂ ਉਸਦੇ ਮੌਤ ਦੀ ਖਬਰ ਸੁਣੀ ਤਾਂ ਸਾਰੇ ਹਸਪਤਾਲ ਦੇ ਵਿੱਚ ਭੱਜੇ ਆਂਦੇ ਨੇ। ਕਿਸੇ ਨੂੰ ਕੁਝ ਸੁੱਝ ਨਹੀਂ ਸੀ ਰਿਹਾ ਕਿ ਆਖਰਕਾਰ ਹੋਇਆ ਕੀ ਹੈ। ਸੋ ਰਾਜਵੀਰ ਜਵੰਦਾ ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਨਮ ਅੱਖਾਂ ਦੇ ਨਾਲ ਹਰ ਇੱਕ ਦੇ ਵੱਲੋਂ ਉਹਨਾਂ ਦੇ ਫੁੱਲ ਜਿਹੜੇ ਚੁਗੇ ਗਏ ਨੇ। ਇਹ ਉਹ ਥਾਂ ਜਿੱਥੇ ਅੰਤਿਮ ਸੰਸਕਾਰ ਹੋਇਆ ਤੇ ਅੱਜ ਫੁੱਲ ਚੁਗੇ ਗਏ ਨੇ ਰਾਜਵੀਰ ਜਵੰਦਾ ਦੇ। ਮਾਂ ਬੇਹੱਦ ਭਾਵੁਕ ਹੋਈ ਕਿਉਂਕਿ ਤਸਵੀਰ ਸਾਹਮਣੇ ਆਈ ਕਿ ਮਾਂ ਦੇ ਕੋਲੋਂ ਤੁਰਿਆ ਤੱਕ ਨਹੀਂ ਸੀ ਜਾ ਰਿਹਾ, ਕਿਉਂਕਿ ਬੜਾ ਔਖਾ ਹੁੰਦਾ ਹੈ ਜਵਾਨ ਪੁੱਤ ਨੂੰ ਘਰ ਤੋਂ ਤੋਰਨਾ, ਉਹ ਵੀ ਇਸ ਤਰੀਕੇ ਦੇ ਨਾਲ। ਕਿਹਾ ਜਾ ਰਿਹਾ ਕਿ ਜਦੋਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਘਰ ਆਈ, ਮਾਂ ਧਾਹਾਂ ਮਾਰ ਕੇ ਰੋਂਦੀ ਹੈ। ਪੁੱਤ ਨੂੰ ਜਦੋਂ ਸਵੇਰੇ ਪੱਗ ਬੰਨੀ ਗਈ, ਗਲ ਦੇ ਵਿੱਚ ਟਾਈ ਲਾਈ ਗਈ, ਉਹਨਾਂ ਦੀ ਪਤਨੀ, ਉਹਨਾਂ ਦੀ ਮਾਂ ਉਸੇ ਮੌਕੇ ਤੇ ਬੇਹੋਸ਼ ਹੋ ਜਾਂਦੇ ਨੇ। ਇੰਨੇ ਭਾਵੁਕ ਪਲ ਸਨ ਕਿ ਹਰ ਇੱਕ ਦੀ ਅੱਖ ਜਿਹੜੀ ਨਮ ਹੋਈ ਹੈ। ਰਾਜਵੀਰ ਜਵੰਦਾ ਸਦਾ ਦੇ ਲਈ ਉਹਨਾਂ ਦੀ ਆਵਾਜ਼ ਇਸ ਥਾਂ ਦੇ ਉੱਤੇ ਖਾਮੋਸ਼ ਹੋ ਗਈ ਹੈ ਤੇ ਇਸੇ ਥਾਂ ਦੇ ਉੱਤੇ ਜਿੱਥੇ ਉਹ ਹੱਸਿਆ ਖੇਡਿਆ ਕਰਦੇ ਸਨ ਆਪਣੇ ਜੱਦੀ ਪਿੰਡ ਦੇ ਵਿੱਚ, ਉਸ ਥਾਂ ਦੇ ਉੱਤੋਂ ਹਮੇਸ਼ਾ ਦੇ ਲਈ ਉਹ ਰੁਖਸਤ ਹੋ ਗਏ ਨੇ।
ਹਾਂ, ਨਹੀਂ, ਇਹ ਕੱਲ ਕੱਲ ਹੀ ਇਹ ਨਹੀਂ, ਦੂਸਰੇ ਦੀ ਨਿਕਾਹ ਕੀਤਾ ਹੋਇਆ। ਇੱਕ ਆ ਆ ਆ ਵਾਲੀ ਜਿਹਦੇ ਪਿੰਕ ਜਿਹਾ ਫੁੱਲ ਆ, ਫੜਿਆ ਹੋਇਆ।
ਐਮੀ ਵਿਰਕ ਹੋਰਾਂ ਦੇ ਵੱਲੋਂ ਨਮ ਅੱਖਾਂ ਦੇ ਨਾਲ ਜੋ ਹੈ ਬੀਤੇ ਦਿਨ ਅੰਤਿਮ ਵਿਦਾਇਗੀ ਦਿੱਤੀ ਗਈ। ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਐਮੀ ਵਿਰਕ ਅੱਜ ਉਹਨਾਂ ਦੇ ਫੁੱਲ ਚੁਗਣ ਦੇ ਲਈ ਜਿਹੜਾ ਪੁੱਜੇ ਨੇ। ਰਾਜਵੀਰ ਜਵੰਦਾ ਜਿਨ੍ਹਾਂ ਨੇ ਬੜਾ ਕੁਝ ਖੱਟਿਆ, ਜ਼ਿੰਦਗੀ ਦੇ ਵਿੱਚ ਇੱਕ ਵੱਡਾ ਨਾਮ ਕਮਾਇਆ, ਉਹਨਾਂ ਦੇ ਯਾਰ ਦੋਸਤ ਜਿਹੜੇ ਹਮੇਸ਼ਾ ਉਹਨਾਂ ਦੇ ਨਾਲ ਭਰਾਵਾਂ ਵਾਂਗ ਖੜੇ ਰਹੇ। ਇਸੇ ਥਾਂ ਤੇ ਰਾਜਵੀਰ ਜਵੰਦਾ ਗਾਉਂਦਾ ਸੀ, ਇਸੇ ਥਾਂ ਦੇ ਉੱਤੇ ਹੀ ਉਸ ਦਾ ਅੰਤਿਮ ਸੰਸਕਾਰ ਹੋਇਆ ਤੇ ਅੱਜ ਜਦੋਂ ਫੁੱਲ ਚੁਗੇ ਗਏ, ਮਾਂ ਧਾਹਾਂ ਮਾਰ ਕੇ ਰੋਂਦੀ ਹੈ ਆਪਣੇ ਪੁੱਤ ਦੇ। ਕਦੇ ਵੀ ਉਸਦੇ ਸਰੀਰ ਨੂੰ ਕੋਈ ਅੰਗ ਨੂੰ ਜੋ ਹੈ ਕਦੇ ਸੱਟ ਨਹੀਂ ਸੀ ਲੱਗਣ ਦਿੱਤੀ, ਆਂਚ ਨਹੀਂ ਸੀ ਆਉਣ ਦਿੱਤੀ, ਲੇਕਿਨ ਅੱਜ ਜਦੋਂ ਉਸ ਪੁੱਤ ਦੇ ਫੁੱਲ ਚੁਗੇ ਗਏ ਤਾਂ ਮਾਂ ਧਾਹਾਂ ਮਾਰ ਕੇ ਰੋਂਦੀ ਹੈ ਕਿ ਮੈਂ ਤੇ ਆਪਣੇ ਪੁੱਤ ਨੂੰ ਕਦੇ ਤੱਤੀ ਵਾਹ ਨਹੀਂ ਸੀ ਲੱਗਣ ਦਿੱਤੀ। ਤੇ ਕੱਲ ਜਦੋਂ ਚਿਖਾ ਵੇਖਦੀ ਸੀ ਮਾਂ ਤਾਂ ਉਸ ਦਾ ਰੋਣਾ ਨਿਕਲ ਜਾਂਦਾ ਸੀ ਕਿ ਮੇਰਾ ਪੁੱਤ ਇੰਨਾ ਸੇਕ ਕਿਵੇਂ ਜਰੇਗਾ। ਕੁਝ ਤਸਵੀਰਾਂ ਸਾਹਮਣੇ ਆਈਆਂ ਜਦੋਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਇੱਥੇ ਲਿਆਂਦੀ ਜਾ ਰਹੀ ਸੀ ਅੰਤਿਮ ਸੰਸਕਾਰ ਦੇ ਵੇਲੇ, ਤਾਂ ਉਹਨਾਂ ਦੀ ਪਤਨੀ ਦੇ ਵੱਲੋਂ ਉਹਨਾਂ ਦੇ ਚਿਹਰੇ ਦੇ ਉੱਤੇ ਛਾਂ ਕੀਤੀ ਜਾ ਰਹੀ ਸੀ ਆਪਣੀ ਚੁੰਨੀ ਦੇ ਨਾਲ। ਸੋ ਬੜੀਆਂ ਭਾਵੁਕ ਉਹ ਤਸਵੀਰਾਂ ਸਨ, ਲੇਕਿਨ ਅੱਜ ਰਾਜਵੀਰ ਜਵੰਦਾ ਜਿਨ੍ਹਾਂ ਦੀ ਆਵਾਜ਼ ਹਮੇਸ਼ਾ ਦੇ ਲਈ ਖਾਮੋਸ਼ ਹੋ ਚੁੱਕੀ ਹੈ, ਕੁਲਵਿੰਦਰ ਬਿੱਲਾ ਹੋਰਾਂ ਦੇ ਵੱਲੋਂ, ਐਮੀ ਵਿਰਕ ਹੋਰਾਂ ਦੇ ਵੱਲੋਂ ਤੇ ਕੰਵਰ ਗਰੇਵਾਲ ਇਸ ਮੌਕੇ ਤੇ ਇੱਥੇ ਬੇਹੱਦ ਭਾਵੁਕ ਹੋਏ ਨੇ ਜਦੋਂ ਆਪਣੇ ਜਿਗਰੀ ਯਾਰ ਦੇ ਫੁੱਲ ਚੁਗਣ ਦੇ ਵੇਲੇ ਆਪਣੀ ਜੋ ਉਹਨਾਂ ਦੀ ਮਾਂ ਜਿਨ੍ਹਾਂ ਦੇ ਨਾਲ ਉਹ ਬੇਹੱਦ ਪਿਆਰ ਕਰਦੇ ਨੇ, ਕਿਉਂਕਿ ਜਦੋਂ ਉਹਨਾਂ ਦਾ ਪੁੱਤ ਚਲਿਆ ਗਿਆ ਤੇ ਇੱਕ ਪੁੱਤਾਂ ਵਾਲਾ ਰਿਸ਼ਤਾ ਨਿਭਾ ਰਹੇ ਨੇ ਮਾਂ ਦੇ ਨਾਲ। ਇਸੇ ਥਾਂ ਦੇ ਉੱਤੇ ਰਾਜਵੀਰ ਜਵੰਦਾ ਹਮੇਸ਼ਾ ਦੇ ਲਈ ਖਾਮੋਸ਼ ਜਿਹੜੀ ਉਹਨਾਂ ਦੀ ਆਵਾਜ਼ ਹੋ ਚੁੱਕੀ ਹੈ। ਲੱਖਾਂ ਕਰੋੜਾਂ ਲੋਕਾਂ ਦੇ ਵੱਲੋਂ ਦੁਆਵਾਂ ਕੀਤੀਆਂ ਗਈਆਂ ਲੇਕਿਨ ਕਬੂਲ ਨਹੀਂ ਹੋਈਆਂ ਤੇ ਅੱਜ ਜਦੋਂ ਉਹਨਾਂ ਦੇ ਬੀਤੇ ਦਿਨ ਅੰਤਿਮ ਸੰਸਕਾਰ ਤੋਂ ਬਾਅਦ ਅੱਜ ਫੁੱਲ ਚੁਗੇ ਗਏ ਨੇ।
ਓਏ ਹੋਏ ਹੋਏ। ਮੈਂ ਕਹਿੰਦਾ ਵਾਂ ਕਿ ਧੰਨ ਹੌਸਲਾ ਇਸ ਮਾਂ ਦਾ ਕਿ ਜਿਹਨੇ ਸਾਰੀ ਜ਼ਿੰਦਗੀ ਆਪਣੇ ਬੱਚੇ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ, ਠੀਕ ਹੈ, ਤੇ ਉਹ ਇਹੀ ਸੋਚਦੀ ਹੋਏਗੀ ਕਿ ਮੇਰੇ ਪੁੱਤਰ ਨੇ ਇੰਨਾ ਸੇਕ ਕਿਵੇਂ ਜਰਿਆ ਹੈਗਾ, ਠੀਕ ਹੈ।
ਬਾਕੀ
ਤੁਸੀਂ ਇਹ ਵੇਖਿਆ ਹੀ ਕਿਹੜਾ ਵੀਡੀਓ ਦੇ ਵਿੱਚ ਜਦੋਂ ਉਹਦੀ ਮਾਂ ਟੁਰਦੀ ਆ ਰਹੀ ਨਾ, ਉਹ ਇੰਜ ਸੀ ਕਿ ਜਿਵੇਂ ਨਾ ਉਹ ਜਿਵੇਂ ਕੋਈ ਕਮਲੀ ਬਾਵਲੀ ਨਹੀਂ ਹੋ ਗਈ ਹੋਈ ਹੈ, ਜਿਵੇਂ ਝੱਲੀ ਹੋ ਗਈ ਹੋਈ ਕਿ ਪਤਾ ਹੀ ਨਹੀਂ ਚੱਲਦਾ ਪਿਆ ਮੈਨੂੰ ਕੀ ਹੋ ਰਿਹਾ ਕੀ ਨਹੀਂ ਹੈ, ਠੀਕ ਹੈ।
ਦੋ ਬੰਦਿਆਂ ਨੇ ਫੜਿਆ ਹੋਇਆ, ਪਿੱਛੇ ਨਾਲ ਹੀ ਭੈਣ ਵੀ ਸਨ, ਕਾਲਾ ਸੂਟ ਜਿਹੜਾ ਪਾਇਆ ਸੀ ਵੇਖੋ ਉਹਨਾਂ ਨੇ, ਪਰਦਾ ਕੀਤਾ ਹੋਇਆ ਸੀ, ਨਕਾਬ ਕੀਤਾ ਹੋਇਆ ਸੀ।
ਹਾਂ, ਉਹ ਉਹ ਮੈਨੂੰ ਲੱਗਦਾ ਬਿਲਕੁਲ ਪਿਛਲੀ ਸਾਈਡ ਦੇ ਉੱਤੇ ਮਾਸਕ ਜਿਹਾ ਵੀ ਲਾਇਆ ਹੋਇਆ ਸੀਗਾ।
ਤੇ ਉਹ ਕਹਿੰਦੇ ਸੀ ਕਿ ਉਹਨਾਂ ਦੇ ਫੁੱਲ ਚੁਗਣ ਲੱਗਿਆ ਜੇ ਬੜਾ ਰੋਏ ਨੇ ਆਪਣੇ ਹੱਥਾਂ 'ਚ ਲੈ ਕੇ ਕਿ ਇੱਕ ਵਾਰੀ ਆ ਕੇ ਰਾਜਵੀਰ ਮੈਨੂੰ ਆਵਾਜ਼ ਤੇ ਮਾਰ, ਮੈਨੂੰ ਠੰਡ ਤੇ ਪਾ।
ਹਾਏ ਹਾਏ ਹਾਏ।
ਪਰ
ਇਹ ਟਾਈਮ ਦੇ ਉੱਤੇ ਨਾ, ਠੀਕ ਹੈ, ਵਾਕਈ ਔਰ ਆਪਣਾ ਐਮੀ ਵਿਰਕ, ਕੰਵਰ ਗਰੇਵਾਲ ਔਰ ਕੁਲਵਿੰਦਰ ਬਿੱਲਾ ਜਿਹੜੇ ਨਾ ਭਰਾਵਾਂ ਵਾਲਾ ਸਾਥ ਨਿਭਾਉਂਦੇ ਪਏ, ਉਹ ਭਰਾਵਾਂ ਵਾਲਾ ਸਾਥ ਨਿਭਾਉਂਦੇ ਪਏ ਨੇ ਇਸ ਟਾਈਮ।
ਮਤਲਬ ਉਹ ਜਿਹੜੇ ਉਹਨਾਂ ਦੇ ਦੋਸਤ ਨੇ, ਜਿਗਰੀ ਯਾਰ, ਭਰਾਵਾਂ ਵਾਲਾ ਸਾਥ ਨਿਭਾਉਣ, ਭਰਾਵਾਂ ਵਾਲਾ ਸਾਥ ਨਿਭਾਉਂਦੇ ਨੇ ਬਿਲਕੁਲ।
ਪਰ ਇਹ ਵੇ ਕਿ ਯਾਰ ਔਖਾ ਟਾਈਮ, ਬਹੁਤ ਔਖਾ ਟਾਈਮ ਉਹਨਾਂ ਦੀ ਮਾਤਾ ਵਾਸਤੇ, ਉਹਨਾਂ ਦੀ, ਠੀਕ ਹੈ, ਮਿਸਿਸ ਵਾਸਤੇ।
ਉਹਨਾਂ ਦੇ ਬੱਚਿਆਂ ਵਾ ਬੱਚਿਆਂ ਨੂੰ ਤੇ ਬੱਚੇ ਤੇ ਅਣਜਾਣ ਨੇ, ਬੱਚਿਆਂ ਨੂੰ ਤੇ ਹਜੇ ਪਤਾ ਹੀ ਕੋਈ ਨਹੀਂ।
ਬੱਚੇ ਤੇ ਅਜੇ ਛੋਟੇ ਨੇ, ਬੱਚਿਆਂ ਤੇ ਅਜੇ ਸੂਝ ਬੂਝ ਨਹੀਂ ਹੈਗੀ ਹੈ। ਹਾਂ
ਬੱਚੇ ਤੁਹਾਨੂੰ ਪਤਾ ਨੇ, ਬੱਚਿਆਂ ਦੇ ਤੇ ਦਿਮਾਗ 'ਚ ਹਜੇ ਇਹ ਚੀਜ਼ ਹੀ ਕੋਈ ਨਹੀਂ ਹੈ ਕਿ ਸਾਡਾ ਬਾਪ ਸਾਡੇ ਸਿਰ ਦਾ,
ਹਾਂ, ਬੱਚੇ ਤੇ ਕਹਿੰਦੇ ਨੇ ਰੱਬ ਦਾ ਰੂਪ ਹੁੰਦਾ ਨੇ, ਠੀਕ ਹੈ, ਉਹਨਾਂ ਨੂੰ ਅਜੇ ਪਤਾ ਪਰ
ਹਾਂ, ਸਾਡਾ ਸਹਾਰਾ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ ਵਾ।
ਠੀਕ ਹੈ, ਪਰ ਨਾ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਅਹ, ਮਤਲਬ ਕਿ ਅਹ, ਅੱਜ ਆਵਾਜ਼ ਰਾਜਵੀਰ ਜਵੰਦੇ ਦੀ ਆਵਾਜ਼ ਜਿਹੜੀ ਹੈ ਨਾ ਉਹ ਅੱਜ ਹਮੇਸ਼ਾ ਵਾਸਤੇ ਬੰਦ ਹੋ ਗਈ। ਮੈਂ ਮੈਂ ਇਹ ਚੀਜ਼ ਨਹੀਂ ਮੰਨਦਾ। ਮੈਂ ਕਹਿੰਦਾ ਨਾ ਦੇਖੋ, ਸਿੱਧੂ ਮੂਸੇਵਾਲਾ ਦੁਨੀਆ ਤੋਂ ਗਿਆ, ਹਜੇ ਲੈਜੈਂਡ ਨੈਵਰ ਡਾਈ। ਮੈਂ ਪਹਿਲੇ ਵੀ ਕਿਹਾ ਸੀਗਾ ਕਿ ਲੈਜੈਂਡ ਨੈਵਰ ਡਾਈ, ਲੈਜੈਂਡ ਕਦੀ ਵੀ ਮਰਦਾ ਨਹੀਂ ਹੈ, ਠੀਕ ਹੈ। ਅਸੀਂ ਉਹਨਾਂ ਦੇ ਭੈਣ ਭਰਾ ਜਿਹੜੇ ਨਾ ਉਹਨਾਂ ਦੀ ਆਵਾਜ਼ ਨੂੰ ਬੁਲੰਦ ਰੱਖਾਂਗੇ, ਠੀਕ ਹੈ।
ਬਿਲਕੁਲ।
ਉਹ ਕਹਿਣ ਦਾ ਮਤਲਬ ਦੁਨੀਆ ਤੋਂ ਚਲੇ ਗਏ ਨੇ, ਉਹ ਸਭ ਨੇ ਜਾਣਾ ਹੈ। ਪਤਾ ਹੈ ਕਿ ਦੁਨੀਆ ਦਾ ਇੱਕ ਦਸਤੂਰ ਹੈ ਕਿ ਜਿਹੜੀ ਰੂਹ ਆਈ ਹੈ ਉਹਨੇ ਜਾਣਾ ਹੀ ਜਾਣਾ ਹੈ, ਠੀਕ ਹੈ।
ਜਾਣੇ ਬਿਲਕੁਲ।
ਕੋਈ ਅੱਜ ਚੱਲਾ ਤੇ ਕੋਈ ਕੱਲ ਚੱਲਾ, ਕੋਈ ਇੱਥੇ ਤੇ ਕੋਈ ਬਾਹਰ, ਤੋਂ ਜਿੱਥੇ ਵੀ ਇਹਨਾਂ ਰੱਬ ਸੋਹਣੇ ਨੇ ਸਾਹ ਜਿੰਨੇ ਦੁਨੀਆ ਤੇ ਲਿਖੇ ਨੇ ਨਾ, ਹਰ ਇੱਕ ਨੇ ਆਪਣੇ ਸਾਹ ਪੂਰੇ ਕਰਕੇ ਆਪਣਾ ਖਾਣਾ ਪੀਣਾ ਪੂਰਾ ਕਰਕੇ ਫਿਰ ਜਾਣਾ ਹੈ, ਠੀਕ ਹੈ।
ਬਿਲਕੁਲ।
ਪਰ ਇਹ ਵੇ ਕਿ ਉਹਨਾਂ ਦੀ ਮਾਂ ਨੂੰ ਰੱਬ ਸੋਹਣਾ ਸਬਰ ਦੇਵੇ। ਬਟ ਇਹ ਵੇ ਕਿ ਮੈਨੂੰ ਸਭ ਤੋਂ ਅਹ, ਜ਼ਿਆਦਾ ਖੁਸ਼ੀ ਹੋ ਰਹੀ ਕਿ ਔਖੇ ਟਾਈਮ ਦੇ ਵਿੱਚ, ਠੀਕ ਹੈ, ਐਮੀ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਉਹ ਸਾਰੇ ਹੀ, ਇਹ ਨਹੀਂ ਕਿ ਹਾਂ
ਜਦੋਂ ਨਹੀਂ, ਇਹ ਤੇ ਇਹ ਤੇ ਗੱਲ ਹੈ ਕਿ ਉਹ ਭਰਾ ਨੇ, ਇੱਕ ਇੱਕ ਪੰਜਾਬੀਆਂ ਦਾ ਜਿਹੜਾ ਖੂਨ ਹੈ ਨਾ, ਉਹ ਇੱਕ ਹੈ।
ਹਾਏ, ਉਹ ਇੱਕ ਹੈ।
ਉਹ ਅਹਿਸਾਸ ਜਿਹੜਾ ਉਹ ਉਹ ਚੀਜ਼ ਜਿਹੜੀ ਹੈ ਨਾ ਬੰਦੇ ਨੂੰ ਉਹ ਨਹੀਂ ਹੋਣ ਦਿੰਦੀ।
ਹੁਣ ਦੇਖੋ ਅਸੀਂ ਅਸੀਂ ਇੱਥੇ ਬੈਠੇ ਆ, ਸਾਨੂੰ ਉਹ ਤੜਪ, ਸਾਨੂੰ ਉਹ ਖਿੱਚ ਕਿਉਂ ਹੈ? ਠੀਕ ਹੈ, ਕਿਉਂ ਸਾਡੇ ਖੂਨ ਇੱਕ ਨੇ, ਠੀਕ ਹੈ। ਸਾਨੂੰ ਤਾਂ ਕਰਕੇ ਕੁਝ ਵੀ ਉਧਰ ਹੋ ਜਾਵੇ ਨਾ ਤੇ ਸਾਨੂੰ ਇੱਥੇ ਬੈਠੇ ਨੂੰ ਖਿੱਚ ਪੈਂਦੀ ਹੈ। ਖਿੱਚ ਕਿਉਂ ਪੈਂਦੀ ਹੈ? ਸਾਨੂੰ ਪਤਾ ਕਿ ਯਾਰ ਪਿੱਛੇ ਡੀਐਨਏ ਇੱਕ ਹੀ ਹੈ, ਠੀਕ ਹੈ। ਤਾਂ ਕਰਕੇ ਇੱਥੇ ਕੁਝ ਹੋ ਜਾਵੇ ਉਹਨਾਂ ਨੂੰ ਖਿੱਚ ਪੈਂਦੀ ਹੈ, ਉਹ ਕਹਿੰਦੇ ਨੇ ਨਹੀਂ ਯਾਰ ਇਹ ਭਰਾ ਨੇ ਸਾਡੇ, ਠੀਕ ਹੈ।
ਵਿੱਚ ਪੈਂਦੀ।
ਇਹ ਤੇ ਸਾਨੂੰ ਮਤਲਬ ਕਿ ਦੂਰੀਆਂ ਕਰ ਦਿੱਤਾ, ਵੰਡ ਦਿੱਤਾ ਗਿਆ, ਪਰ ਖੂਨ ਤੇ ਨਹੀਂ ਨਾ ਵੰਡਿਆ ਜਾਂਦਾ।
ਉਹ ਇੱਕ ਇਹ ਸੀ ਕਿ ਜਦੋਂ ਵੇਖੋ ਕਿ ਹਾੜ੍ਹ ਆਏ, ਹਾੜ੍ਹ ਆਏ ਤੇ ਉਹਦੇ ਵਿੱਚ ਪੰਜਾਬੀ ਇੱਕ ਦੂਸਰੇ ਨਾਲ ਮੋਢਾ ਲਾ ਕੇ ਖਲੋਤੇ, ਇੰਨੀ ਖੁਸ਼ੀ ਮਹਿਸੂਸ ਹੋਈ ਸਾਰੇ ਕਿ ਵੇਖ ਲਓ ਪੰਜਾਬੀਆਂ ਨੂੰ ਕਿਸੇ ਦੀ ਲੋੜ ਕੋਈ ਨਹੀਂ ਹੈ।
ਬਿਲਕੁਲ।
ਉਹ ਇੱਕ ਦੂਜੇ ਨੂੰ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੇ ਅਹਿਸਾਸ ਹੀ ਨਹੀਂ ਹੋਣ ਦਿੱਤਾ ਲੋਕਾਂ ਨੂੰ ਕਿ ਤੁਸੀਂ ਰੁੜ ਗਏ ਹੋ, ਸਾਰਾ ਕੁਝ ਰੁੜ ਗਿਆ ਵਾ।
ਹੁਣ ਦੇਖੋ ਤੇ ਮੈਂ ਨਾ ਮੈਂ ਇੱਕ ਵੀਡੀਓ ਵੇਖਣ ਦਿਆ ਤੇ ਉਹਦੇ ਵਿੱਚ ਕਹਿੰਦੇ ਪਏ ਸੀ ਕਿ ਉਹ ਕਹਿੰਦੇ ਸੀਗੇ ਕਿ ਅਗਰ ਆਹ ਤਾਰਾਂ ਤੁਸੀਂ ਚੱਕਦੇ ਹੋ ਨਾ ਠੀਕ ਹੈ, ਤੇ ਜਿੰਨੀ ਸੇਵਾ ਅਸੀਂ ਇੱਥੇ ਕੀਤੀ ਹੈ ਨਾ ਚੜ੍ਹਦੇ Punjab 'ਚ, ਇਹਦੇ ਨਾਲ ਦੁੱਗਣੀ ਸੇਵਾ ਅਸੀਂ ਲਹਿੰਦੇ Punjab 'ਚ ਕਰਾਂਗੇ। ਤਾਰਾਂ ਚੱਕ ਦਿਓ, ਅਸੀਂ ਇੱਧਰ ਨੂੰ ਆਏ ਨੇ ਸਾਰੇ।
ਤੇ ਇੱਥੇ ਜਿਹੜੀ ਸੇਵਾ ਕਰਨ ਦੇ ਸੀ ਵਿਕਾਰ ਪਿੰਡਰ ਹੁਣੀ, ਨਾਸਰ ਵੀਰੇ ਹੁਣੀ, ਇਹ ਵੀ ਉਧਰ ਖਾਲਸਾ ਏਡ ਵਾਲਿਆਂ ਨੇ ਏਡ ਭੇਜੀ ਸੀ, ਜਿਹਦਾ ਕਰਕੇ ਉਹ ਸੇਵਾ ਕਰਨ ਦੇ ਨੇ, ਲੋਕੀ ਦੁਆਵਾਂ ਦੇਂਦੇ ਨੇ ਇਹਨਾਂ ਨੂੰ।
ਬਿਲਕੁਲ ਠੀਕ ਹੈ। ਯਾਰ ਮੈਂ ਇਹੀ ਤੇ ਕਹਿਣਾ ਨਾ ਕਿ ਅਸੀਂ ਔਖੇ ਵੇਲੇ ਹਰ ਇੱਕ ਦੇ, ਦੇਖੋ ਅਸੀਂ ਇੱਥੋਂ ਉੱਥੇ ਨਹੀਂ ਜਾ ਸਕਦੇ, ਮਜਬੂਰੀਆਂ ਨੇ, ਸੋ ਮਜਬੂਰੀਆਂ ਨੇ, ਕੁਝ ਮਤਲਬ ਕਿ ਮੁਲਕਾਂ ਦੀਆਂ ਆਪਣਾ ਜਿਹੜਾ ਵੀਜ਼ੇ ਦੀਆਂ ਇਹ ਉਹ ਲੰਬੇ ਸਰਕਾਰਾਂ ਦੇ, ਠੀਕ ਹੈ, ਨਹੀਂ ਆਸਦੇ, ਪਰ ਅਸੀਂ ਇੱਥੇ ਬੈਠੇ ਤੇ ਦੁੱਖ ਦੇ ਵਿੱਚ ਸ਼ਰੀਕ ਹੋ ਸਕਦੇ ਆ ਨਾ।
ਸਰਕਾਰਾਂ ਦੀਆਂ ਹੀ ਮਜਬੂਰੀਆਂ ਨੂੰ ਵੇਖੋ। ਹਾਂ, ਇਹ ਸਰਕਾਰ ਸਰ ਇਹ ਸਰਕਾਰਾਂ ਦੀ ਨਾਅਹਿਲੀ ਦੀ ਵਜ੍ਹਾ ਤੋਂ ਨਾ ਮਾਂ ਦਾ ਜਵਾਨ ਹੀਰਾ ਪੁੱਤਰ ਜਿਹੜਾ ਵੈ ਉਹ ਜਾ ਕਬਰੇ ਪਿਆ।
ਹਾਂ ਬਿਲਕੁਲ, ਜਿਹੜੀਆਂ ਨਾ ਬਿਲਕੁਲ ਉਹ ਲਵਾਰਸ ਵੇਖ ਲਓ, ਮੱਝਾਂ ਜਿਹੜੀਆਂ, ਗਾਵਾਂ ਜਿਹੜੀਆਂ ਨੇ, ਪਸ਼ੂ ਜਿਹੜੇ ਨੇ।
ਲਵਾਰਸ ਪਸ਼ੂ ਹਜੇ ਕਹਿੰਦੇ ਨੇ ਉਹਨਾਂ ਦਾ ਟੈਕਸ ਪੇ ਕੀਤਾ ਜਾਂਦਾ। ਇਹ ਜਿਹੜੇ ਲਵਾਰਸ ਪਸ਼ੂ ਹੁੰਦੇ ਨੇ ਨਾ, ਪਸ਼ੂਆਂ ਦਾ ਟੈਕਸ ਪੇ ਕੀਤਾ ਜਾਂਦਾ। ਇੱਕ ਅਸੀਂ ਵੀਡੀਓ ਉਦਣ ਵੇਖਣ ਦੇ ਸਾਂ, ਉਹਦੇ ਚ ਕਹਿੰਦੇ ਟੈਕਸ ਪੇ ਕੀਤਾ ਜਾਂਦਾ।
ਬਿਲਕੁਲ।
ਇਹੋ ਜਿਹੇ ਕਈ ਮਾਵਾਂ ਦੇ ਜਵਾਨ ਪੁੱਤਰ ਜਿਹੜੇ ਨੇ ਉਹ ਕਬਰ ਦੀ ਮਿੱਟੀਆਂ ਥੱਲੇ ਤੁਰ ਗਏ ਨੇ।
ਅੱਛਾ ਦੇਖੋ, ਆਪਾਂ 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 ਕਈ ਵੀਡੀਓ ਵੇਖਦੇ ਆ, ਠੀਕ ਹੈ, ਉਹ ਕਹਿੰਦੇ ਜੀ ਕਿ ਉਹ ਪਸ਼ੂ ਨੂੰ ਕਿਸੇ ਨੇ ਕੁਝ ਕਹਿ ਦਿੱਤਾ ਤੇ ਉਹਨੇ ਕਿਹਾ ਜੀ ਤੁਸੀਂ ਸਾਡੇ ਗਊ ਮਾਤਾ ਨੂੰ ਕੁਝ ਕਹਿ ਦਿੱਤਾ ਹੈ, ਠੀਕ ਹੈ। ਔਰ ਜਦੋਂ ਇਹ ਪਸ਼ੂ ਮਰ ਜਾਂਦਾ ਹੈ, ਠੀਕ ਹੈ, ਇਹਨੂੰ ਜਦੋਂ ਕਿਤੇ ਰੂੜੀ ਰੂੜੀ ਤੇ ਸੁੱਟਿਆ ਜਾਂਦਾ, ਜਦੋਂ ਇਹਨੂੰ ਕੁੱਤੇ ਖਾਂਦੇ ਨੇ, ਇਹਦਾ ਮਾਸ ਸੜ ਜਾਂਦਾ, ਉਸ ਟਾਈਮ ਇਹ ਕਿੱਥੇ ਹੁੰਦੇ ਨੇ? ਉਸ ਟਾਈਮ ਇਹਨਾਂ ਨੂੰ ਦੁੱਖ ਨਹੀਂ ਹੁੰਦਾ? ਜਾਂ ਤਾਂ ਫਿਰ ਚੁੱਕ ਕੇ ਉਸ ਟਾਈਮ ਵੀ ਪੂਰਦੇ ਨੇ ਉਹਨੂੰ, ਠੀਕ ਹੈ। ਕਹਿਣ ਦਾ ਮਤਲਬ ਇਹ ਤੇ ਹਜੇ ਸਮਝ ਲਓ ਕਿ ਰਾਜਵੀਰ ਜਵੰਦਾ ਤੇ ਇੱਕ ਮਤਲਬ ਕਿ ਫੇਮਸ ਫੇਮਸ ਪਰਸਨੈਲਿਟੀ ਸੀਗਾ, ਤਾਂ ਕਰਕੇ ਸਾਰਿਆਂ ਦੇ ਸਾਹਮਣੇ ਆ ਗਿਆ, ਠੀਕ ਹੈ।
ਫੇਮਸ ਪਰਸਨੈਲਿਟੀ ਸੀ।
ਇਹੋ ਜਿਹੇ ਹਜ਼ਾਰਾਂ ਲੱਖਾਂ ਹੋਣਗੇ ਕਿ ਜਿਹੜੇ ਰੋਜ਼ਾਨਾ ਇਦਾਂ ਹੀ ਐਕਸੀਡੈਂਟ ਦੇ ਵਿੱਚ ਜਾਂਦੇ ਹੋਣਗੇ, ਠੀਕ ਹੈ, ਤੇ ਗੌਰਮੈਂਟ ਕੋਈ ਐਕਸ਼ਨ ਨਹੀਂ ਲੈਂਦੀ ਪਈ ਹੈ,
ਪਸ਼ੂਆਂ ਦੇ ਨਾਲ ਜਾਂਦੇ ਤੇ ਪਤਾ ਨਹੀਂ ਕਿਸੇ ਨੂੰ ਚੱਲਦਾ। ਮਾਵਾਂ ਦੀਆਂ ਗੋਦਾਂ ਜਿਹੜੀਆਂ ਨੇ ਉਜੜ ਜਾਂਦੀਆਂ ਨੇ। ਗੌਰਮੈਂਟ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ, ਖਾਸ ਤੌਰ ਤੇ ਪਸ਼ੂਆਂ ਵਾਸਤੇ ਐਕਸ਼ਨ ਲੈਣਾ ਚਾਹੀਦਾ ਵੈ।
ਠੀਕ ਹੈ, ਠੀਕ ਹੈ। ਔਰ ਇਹ ਰੋਡ ਜਿਹੜੇ ਨੇ ਮਤਲਬ ਕਿ ਕਹਿੰਦਾ ਮਤਲਬ ਪਸ਼ੂਆਂ ਵਾਸਤੇ ਤੇ ਨਹੀਂ, ਇਹ ਤੇ ਇਨਸਾਨਾਂ ਵਾਸਤੇ ਬਣਾਏ ਗਏ ਨੇ, ਠੀਕ ਹੈ।
ਤੇ ਹਜੇ ਵੇਖ ਲਓ ਕੋਈ ਉਹਨਾਂ ਦੀ ਇੰਨੀ ਸਪੀਡ ਵੀ ਨਹੀਂ ਸੀ।
ਹਾਂ ਠੀਕ ਹੈ,
ਉਹ ਜਿਹੜਾ ਮੁੰਡਾ ਸੀ ਜਿਹੜਾ ਉੱਥੇ ਦਾ ਆਈ ਵਿਟਨੈਸ ਸੀ, ਉਹ ਕਹਿੰਦਾ ਸੀ ਕੋਈ ਇੰਨੀ ਸਪੀਡ ਨਹੀਂ ਸੀ।
ਉਹ ਮਗਰ ਹੀ ਕਹਿੰਦਾ ਮੈਂ ਮਗਰ ਹੀ ਸੀਗਾ ਪਿਛਲੀ ਸਾਈਡ ਤੇ।
ਮਗਰ ਉਹ ਇੱਧਰ ਉਹਨਾਂ ਨੇ ਪਸ਼ੂ ਵੇਖੇ ਨੇ ਤੇ ਨਾਲ ਹੀ ਇੰਝ ਜਿਵੇਂ ਉਹਨਾਂ ਨੇ ਟਰਨ ਲਿਆ, ਅੱਗੇ ਬਲੈਰੋ ਗੱਡੀ ਸੀ, ਉਹਦੇ ਨਾਲ ਜਾ ਕੇ ਤੇ ਉਹਨਾਂ ਨੂੰ ਝਟਕਾ ਜਿਹਾ ਲੱਗਾ ਤੇ ਝਟਕਾ ਹੀ ਐਡਾ ਜ਼ਬਰਦਸਤ ਲੱਗਾ ਕਿ ਦੋ ਜਗ੍ਹਾ ਤੋਂ ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟ ਗਈ।
ਹਾਂ
ਜਿੱਥੋਂ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਵੈਨ ਤੇ ਚਲੇ ਗਈ ਸੀ। ਸੀਰੀਅਸ ਕੰਡੀਸ਼ਨ ਤੇ ਪਤਾ ਚੱਲ ਗਈ ਸੀ ਕਿ ਵਾਕਈ ਬਹੁਤ ਸੀਰੀਅਸ ਨੇ।
ਬਹੁਤ ਸੀਰੀਅਸ।
ਲੇਕਿਨ ਇਹ ਸੀ ਕਿ ਸੋਚਿਆ ਸੀ ਕਿ ਰੱਬਾ ਇੰਨੇ ਲੋਕੀ ਦੁਆਵਾਂ ਕਰਨ ਦੇ ਨੇ, ਇੰਨੇ ਲੋਕਾਂ ਦੀਆਂ ਅਰਦਾਸਾਂ ਨੇ, ਰੱਬ ਰੱਬ ਦੀ ਮਰਜ਼ੀ ਆ, ਜੋ ਕੁਛ ਵੀ ਕਰ ਸਕਦਾ ਵਾ।
ਹਾਂ ਰੱਬ ਦੀ ਕਰਾਮਾਤ ਹੈ ਨਾ, ਰੱਬ ਤੇ ਰੱਬ ਕਰਨਾ ਚਾਹਵੇ ਤੇ ਸਭ ਕੁਝ ਕਰ ਸਕਦਾ ਹੈ। ਬਿਲਕੁਲ। ਬਾਕੀ ਰੱਬ ਸੋਹਣਾ ਉਹਨਾਂ ਦੇ ਘਰਦਿਆਂ ਨੂੰ ਸਬਰ ਦੇਵੇ, ਭੈਣ ਸਾਡੀ ਨੂੰ ਸਬਰ ਦੇਵੇ, ਤੇ ਬਾਕੀ ਮਿਲਦੇ ਆ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਉਹਨਾਂ ਦੇ ਦਰਜਾਤ ਬੁਲੰਦ ਕਰੇ। ਰੱਬ ਰਾਖਾ।